ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਹਾਂ ਤੁਹਾਡੇ ਨਾਲ ਰਾਜਪਿੰਦਰ ਕੌਰ, ਲੈ ਕੇ ਹਾਜ਼ਰ ਹਾਂ ਨਿਰਪੱਖ ਟਾਕ। ਜਿਸ ਤਰ੍ਹਾਂ ਕਿ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਹਰ ਰੋਜ਼ ਅਹਿਮ ਖਬਰਾਂ ਹੁੰਦੀਆਂ ਜਿਹੜੀਆਂ ਦਿਨ ਭਰ ਦੀਆਂ, ਉਸ ਤੇ ਚਰਚਾ ਕਰਦੇ ਹਾਂ ਤੇ ਅੱਜ ਵੀ ਸਾਡੇ ਨਾਲ ਚਰਚਾ ਲਈ ਜਿਹੜੇ ਗੈਸਟ ਨੇ ਸੀਨੀਅਰ ਪੱਤਰਕਾਰ ਜਗਸੀਰ ਸਿੰਘ ਸੰਧੂ, ਉਹ ਰਹਿਣਗੇ। ਖਬਰਾਂ ਤੇ ਚਰਚਾ ਕਰਾਂਗੇ ਵਿਸਤਾਰ ਦੇ ਵਿੱਚ। ਜਿਹੜੀਆਂ ਅਹਿਮ ਖਬਰਾਂ ਏ, ਪਹਿਲੀ ਮੰਦਭਾਗੀ ਖਬਰ ਹੈ ਜਿਹੜੀ ਬ੍ਰਿਟੇਨ ਤੋਂ ਸਾਹਮਣੇ ਆਈ ਹੈ, ਜਿੱਥੇ ਦੋ ਸਿੱਖ ਬਜ਼ੁਰਗਾਂ ਦੇ ਨਾਲ ਗੋਰਿਆਂ ਦੇ ਵੱਲੋਂ ਜਿਹੜੀ ਕੁੱਟਮਾਰ ਕੀਤੀ ਗਈ ਹੈ, ਦਸਤਾਰ ਲਾਹੀ ਗਈ ਹੈ, ਬੇਹੱਦ ਹੀ ਨਿੰਦਣਯੋਗ ਘਟਨਾ ਹੈ। ਤੇ ਦੂਸਰੀ ਜਿਹੜੀ ਅਹਿਮ ਖਬਰ ਹੈ, ਅੱਜ ਸੁੱਚਾ ਸਿੰਘ ਲੰਗਾਹ ਜੇਲ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਪਹੁੰਚਦੇ ਆ, ਪਰ ਉਹਨਾਂ ਨੂੰ ਨਹੀਂ ਮਿਲਣ ਦਿੱਤਾ ਜਾਂਦਾ ਤੇ ਉਹਨਾਂ ਦੇ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਤੇ ਸ਼ਬਦੀ ਵਾਰ ਵੀ ਕੀਤੇ ਜਾਂਦੇ ਆ। ਇਸ ਤੋਂ ਇਲਾਵਾ ਇੱਕ ਹੋਰ ਮੰਦਭਾਗੀ ਖਬਰ ਫਿਰੋਜ਼ਪੁਰ ਤੋਂ ਆ, ਜਿੱਥੇ 14 ਸਾਲਾ ਮੁੰਡੇ ਨੇ ਪਿਸਤੌਲ ਨੂੰ ਖਿਡੌਣਾ ਸਮਝ ਕੇ ਉਹਦੇ ਨਾਲ ਖੇਡ ਰਿਹਾ ਸੀ, ਉਹਦੇ ਸਿਰ ਦੇ ਵਿੱਚ ਗੋਲੀ ਲੱਗਦੀ ਹੈ ਤੇ ਜਾਨ ਚਲੀ ਜਾਂਦੀ ਹੈ। ਤਾਂ ਇਹਨਾਂ ਸਾਰੀਆਂ ਖਬਰਾਂ ਤੇ ਅੱਜ ਦੇ ਇਸ ਸ਼ੋਅ ਦੇ ਵਿੱਚ ਅਸੀਂ ਚਰਚਾ ਕਰਾਂਗੇ। ਸਰ ਸਾਡੇ ਨਾਲ ਜੁੜ ਚੁੱਕੇ ਨੇ। ਸਰ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਕਰਦੇ ਹਾਂ Nirpakh Post ਤੇ।
ਧੰਨਵਾਦ ਰਾਜਿੰਦਰ, ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਤੇ, ਆਦਾਬ, ਸਲਾਮ।
ਜੀ ਸਰ, ਜਿਹੜੀ ਪਹਿਲੀ ਖਬਰ ਹੈ ਜਿਹਦੇ ਤੇ ਮੈਂ ਚਰਚਾ ਕਰਨਾ ਚਾਹੁੰਦੀ ਹਾਂ, ਜਿਸ ਤਰ੍ਹਾਂ ਕਿ ਕਾਫੀ ਜ਼ਿਆਦਾ ਸਿੱਖ ਭਾਈਚਾਰੇ ਦੇ ਵਿੱਚ ਇਸ ਖਬਰ ਨੂੰ ਲੈ ਕੇ ਰੋਸ ਵੀ ਪਾਇਆ ਜਾ ਰਿਹਾ ਕਿ ਦੋ ਸਿੱਖ ਬਜ਼ੁਰਗਾਂ ਦੀ ਕੁੱਟਮਾਰ ਕੀਤੀ ਗਈ ਹੈ ਬ੍ਰਿਟੇਨ ਦੇ ਵਿੱਚ, ਉਹਨਾਂ ਦੀ ਦਸਤਾਰ ਲਾਹੀ ਗਈ ਹੈ, ਜਿਸ ਤੋਂ ਬਾਅਦ ਹਰਮੀਤ ਸਿੰਘ ਕਾਲਕਾ ਉਹਨਾਂ ਨੇ ਵੀ ਵਿਰੋਧ ਕੀਤਾ ਹੈ। ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੀ ਪੋਸਟ ਸਾਂਝੀ ਕਰਕੇ ਇਸ ਘਟਨਾ ਤੇ ਦੁੱਖ ਦਾ ਪ੍ਰਗਟਾਵਾ ਕੀਤਾ। ਰੋਸ ਉਹਨਾਂ ਨੇ ਜਤਾਇਆ ਕਿ ਜਿਹੜੀ ਮੰਦਭਾਗੀ ਖਬਰ ਹੈ, ਇਸ ਤਰ੍ਹਾਂ ਵਿਦੇਸ਼ਾਂ ਦੇ ਵਿੱਚ ਅਕਸਰ ਹੀ ਅਸੀਂ ਦੇਖਦੇ ਹਾਂ ਕਿ ਇਸ ਤਰ੍ਹਾਂ ਜਿਹੜੀ ਨਸਲੀ ਵਿਤਕਰੇ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਤੁਸੀਂ ਇਸ ਖਬਰ ਨੂੰ ਕਿਵੇਂ ਦੇਖਦੇ ਹੋ?
ਹਾਂ ਬਿਲਕੁਲ ਜੀ, ਇਹ ਯੂਕੇ ਦਾ ਮਾਮਲਾ ਹੈਗਾ, ਵੁਲਵਰਹੈਂਪਟਨ ਰੇਲਵੇ ਸਟੇਸ਼ਨ ਦਾ। ਉਹਦੇ ਉੱਪਰ ਕਿਹਾ ਜਾਂਦਾ ਵੀ ਤਿੰਨ ਨੌਜਵਾਨ ਆਉਂਦੇ ਆ ਅਚਾਨਕ ਤੇ ਉਹਨਾਂ ਨੇ ਆ ਕੇ ਬਜ਼ੁਰਗਾਂ ਦੇ ਉੱਪਰ ਹਮਲਾ ਕਰਤਾ, ਉਹਨਾਂ ਨੂੰ ਕੁੱਟਣਾ ਮਾਰਨਾ ਸ਼ੁਰੂ ਕਰਤਾ। ਇਹਦੀ ਵੀਡੀਓ ਆ ਬਣ ਗਈ ਹੈ ਤੇ ਉਹ ਵੀਡੀਓ ਵਾਇਰਲ ਵੀ ਹੋਈ ਹੈਗੀ। ਤੇ ਹਾਲਾਂਕਿ ਕਿਹਾ ਜਿਹੜੀ ਖਬਰਾਂ ਦੇ ਮੁਤਾਬਕ ਪਤਾ ਇਹ ਲੱਗਿਆ ਵੀ ਉਹਨਾਂ ਨੂੰ ਪੁਲਿਸ ਨੇ ਉਹ ਕੁੱਟਮਾਰ ਕਰਨ ਵਾਲੇ ਨੌਜਵਾਨਾਂ ਨੂੰ ਹਿਰਾਸਤ ਦੇ ਵਿੱਚ ਵੀ ਲਿਆ, ਪਰ ਬਾਅਦ ਦੇ ਵਿੱਚ ਜ਼ਮਾਨਤ ਦੇ ਉੱਪਰ ਛੱਡ ਦਿੱਤਾ। ਗੱਲ ਰਹੀ ਹੈ ਵੀ ਸਿੱਖਾਂ ਦੇ ਉੱਪਰ ਹਮਲਿਆਂ ਦੀ। ਸਿੱਖ ਅਜਿਹੀ ਕੌਮ ਹੈ ਕਿ ਪੂਰੀ ਦੁਨੀਆ ਦੇ ਤੋਂ ਨਿਆਰੀ ਹੈਗੀ। ਸਿੱਖਾਂ ਦੀ ਪਹਿਚਾਣ ਹੈ ਜਿਹੜੀ ਉਹ ਬਿਲਕੁਲ ਵੱਖਰੀ ਹੈ ਆਮ ਦੁਨੀਆ ਦੇ ਨਾਲੋਂ।
ਸਿੱਖ ਦਸਤਾਰ ਸਜਾਉਂਦੇ ਆ ਸਿਰ ਦੇ ਉੱਪਰ, ਪਗੜੀ ਬੰਨ੍ਹਦੇ ਆ। ਹਾਲਾਂਕਿ ਦਸਤਾਰ ਹੋਰ ਵੀ ਬਹੁਤ ਸਾਰੀਆਂ ਕੌਮਾਂ ਜਿਹੜੀਆਂ ਪੱਗ ਬੰਨ੍ਹਦੀਆਂ ਨੇ, ਪਰ ਸਿੱਖਾਂ ਦੀ ਦਸਤਾਰ ਹੈ ਜਿਹੜੀ ਉਹ ਇੱਕ ਤਰ੍ਹਾਂ ਦੇ ਨਾਲ ਅਸੀਂ ਕਹਿ ਸਕਦੇ ਹਾਂ ਕਿ ਉਹਨਾਂ ਦੇ ਸਰੀਰ ਦਾ ਇੱਕ ਹਿੱਸਾ ਬਣ ਜਾਂਦੀ ਹੈਗੀ। ਜਦੋਂ ਅਸੀਂ ਜੇ ਅੰਮ੍ਰਿਤਧਾਰੀ ਹੈ ਜਾਂ ਵੈਸੇ ਵੀ ਹੈ, ਗੁਰੂ ਸਾਹਿਬ ਵੱਲੋਂ ਸਾਬਤ ਸੂਰਤ ਦਸਤਾਰ ਸਿਰਾ, ਗੁਰਬਾਣੀ ਦੇ ਵਿੱਚ ਵੀ ਇਸ ਤਰ੍ਹਾਂ ਦਾ ਜ਼ਿਕਰ ਕੀਤਾ ਗਿਆ ਹੈਗਾ। ਸਿੱਖ ਲਈ ਇਹ ਬਹੁਤ ਜ਼ਰੂਰੀ ਹੈਗਾ। ਔਰ ਉਹ ਤੋਂ ਇਲਾਵਾ ਵੀ ਸਿੱਖਾਂ ਦੇ ਜਿਹੜੀ ਹੋਰ ਮਸਲੇ ਆ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਵੀ ਕਿਰਪਾਨ ਪਾਉਂਦੇ ਆ, ਹੋਰ ਕਕਾਰ ਨੇਗੇ, ਕੜਾ ਧਾਰਨ ਕਰਦੇ ਹੈਗੇ, ਦਾੜ੍ਹੀ ਕੇਸ ਰੱਖੀ ਹੁੰਦੀ ਆ। ਸੋ ਬਹੁਤ ਸਾਰੇ ਇਸ ਤਰ੍ਹਾਂ ਦੀਆਂ ਜਿਹੜੀਆਂ ਦੁਨੀਆ ਦੇ ਨਾਲੋਂ ਸਿੱਖਾਂ ਨੂੰ ਵੱਖਰੇ ਤੌਰ ਦੇ ਉੱਪਰ ਦਰਸਾਉਂਦੀਆਂ ਆ, ਇਹ ਚਿੰਨ੍ਹ ਆ ਜਿਹੜੇ ਸਿੱਖੀ ਦੇ ਚਿੰਨ੍ਹ ਨੇਗੇ। ਤੇ ਇਹੀ ਸਿੱਖੀ ਦੇ ਚਿੰਨ੍ਹ ਜਿੱਥੇ ਸਾਡੇ ਲਈ ਮਾਣ ਵਾਲੀ ਗੱਲ ਆ, ਉੱਥੇ ਲੋਕਾਂ ਨੂੰ ਅਵੇਅਰਨੈਸ ਨਾ ਹੋਣ ਕਰਕੇ ਸਾਡੀਆਂ ਇਹ ਕਈ ਵਾਰ ਇਹਨਾਂ ਗੱਲਾਂ ਦੇ ਨਾਲ ਹੀ ਸਿੱਖਾਂ ਦੇ ਉੱਪਰ ਜਿਹੜੇ ਹਮਲੇ ਆ ਹੋ ਜਾਂਦੇ ਹੈਗੇ। ਜਿਸ ਤਰ੍ਹਾਂ ਦੇ ਵਿਦੇਸ਼ਾਂ ਦੇ ਵਿੱਚ ਵੀ ਹਮਲੇ ਹੁੰਦੇ ਆ, ਪਰ ਮਤਲਬ ਵਿਦੇਸ਼ਾਂ ਦੀ ਗੱਲ ਛੱਡੀਏ, ਦੇਸ਼ ਦੇ ਵਿੱਚ ਵੀ ਹਮਲੇ ਹੋ ਰਹੇ ਨੇਗੇ। ਹੁਣ ਪਿਛਲੇ ਦਿਨਾਂ ਦੇ ਵਿੱਚ ਹੀ ਬੜਾ ਰੌਲਾ ਪਿਆ ਗਾ, ਰਾਜਸਥਾਨ ਦੇ ਵਿੱਚ ਇੱਕ ਲੜਕੀ ਨੂੰ ਪੇਪਰ ਨਹੀਂ ਦੇਣ ਦਿੱਤੇ ਗਏ। ਪੇਪਰ ਵੀ ਕਾਹਦੇ?
ਜੀ ਜੀ
ਜੁਡੀਸ਼ਰੀ ਦੇ ਪੇਪਰ ਹੋ ਰਹੇ ਹੈ ਜੀ। ਜੁਡੀਸ਼ਰੀ ਜਿਹੜੀ ਕਿ ਜਿਹੜੇ ਸਿੱਖਾਂ ਨੂੰ ਅਧਿਕਾਰ ਦਿੱਤਾ ਹੋਇਆ ਹੈਗਾ ਕਿਰਪਾਨ ਪਹਿਨਣ ਦਾ, ਉਸ ਜੁਡੀਸ਼ਰੀ ਦੇ ਪੇਪਰਾਂ ਦੇ ਵਿੱਚ ਹੀ ਮਤਲਬ ਉਹ ਕਾਨੂੰਨ ਦੇ ਪੇਪਰਾਂ ਦੇ ਵਿੱਚ ਹੀ ਨਹੀਂ ਬੈਠਣ ਦਿੱਤਾ ਗਿਆ ਕਿ ਉਹਦੇ ਕਿਰਪਾਨ ਧਾਰੀ ਆ ਉਹ ਲੜਕੀ ਦੇ ਗਾਤਰਾ ਪਾਇਆ ਹੋਇਆ ਹੈਗਾ।
ਹੂੰ
ਤੇ ਉਹਦਾ ਸਭ ਤੋਂ ਵੱਡਾ ਕਾਰਨ ਦੇਸ਼ ਦੇ ਵਿੱਚ ਵੀ ਹੋ ਰਿਹਾ ਤੇ ਬਾਹਰ ਦੇ ਵਿੱਚ ਵੀ ਹੋ ਰਿਹਾ।
ਜੀ
ਸਿੱਖ ਕੌਮ ਹੈ ਜਿਹੜੀ ਪੂਰੀ ਦੁਨੀਆ ਦੇ ਵਿੱਚ ਫੈਲ ਚੁੱਕੀ ਹੈ ਤੇ ਇਹਨੂੰ ਜਿਹੜੀਆਂ ਸਮੱਸਿਆਵਾਂ ਨੇ ਉਹ ਲੱਗਦਾ ਵੀ ਹਰ ਮੁਲਕ ਦੇ ਵਿੱਚ ਕਿਤੇ ਲਾਇਸੈਂਸ ਬਣਾਉਣ ਨੂੰ ਲੈ ਕੇ ਪੰਗਾ ਪੈ ਜਾਂਦਾ ਵੀ ਤੁਹਾਡੇ ਸਿਰ ਤੇ ਦਸਤਾਰ ਨਹੀਂ ਹੋਣੀ ਚਾਹੀਦੀ, ਕਿਤੇ ਹੋਰ ਕੜੇ ਨੂੰ ਲੈ ਕੇ, ਕਿਰਪਾਨ ਨੂੰ ਲੈ ਕੇ, ਇਸ ਤਰ੍ਹਾਂ ਦੀਆਂ ਦਿੱਕਤਾਂ ਜਿਹੜੀਆਂ ਨਸਲੀ ਵਿਤਕਰਾ ਆਪਾਂ ਕਹਿ ਸਕਦੇ ਹਾਂ ਉਹਦਾ ਸ਼ਿਕਾਰ ਹੋਣਾ ਪੈ ਰਿਹਾ ਸਿੱਖਾਂ ਨੂੰ ਬਹੁਤ, ਦੇਸ਼ ਦੇ ਵਿੱਚ ਵੀ ਵਿਦੇਸ਼ ਦੇ ਵਿੱਚ ਵੀ।
ਹੂੰ ਹੂੰ ਜੀ
ਹੁਣ ਸਿੱਖ ਪੂਰੀ ਦੁਨੀਆ ਦੇ ਵਿੱਚ ਫੈਲ ਚੁੱਕੇ ਆ, ਸਿੱਖਾਂ ਦਾ ਆਪਣਾ ਮੁਲਕ ਕੋਈ ਨਹੀਂ ਹੈਗਾ ਜਿਹੜਾ ਉੱਥੋਂ ਦੇ ਅੰਬੈਸੀ ਨੂੰ ਸਿੱਖਾਂ ਦੇ ਬਾਰੇ ਜੇ ਕੋਈ ਇਸ ਤਰ੍ਹਾਂ ਦੀ ਗੱਲ ਆਉਂਦੀ ਆ ਤਾਂ ਉਹਨੂੰ ਦੱਸ ਸਕੇ।
ਹੂੰ ਹੂੰ
ਤੇ ਭਾਰਤ ਦੀ ਵਿੱਚ ਰਹਿੰਦੇ ਹੋਏ ਭਾਰਤ ਦੀ ਅੰਬੈਸੀ ਨੇ ਬਾਹਰ ਤਾਂ ਮੈਨੂੰ ਲੱਗਦਾ ਸਿੱਖਾਂ ਲਈ ਕੀ ਇਹਨਾਂ ਕਕਾਰਾਂ ਕਰਕੇ ਜਿੱਥੇ ਪੰਗਾ ਪੈਂਦਾ ਜਾਂ ਜਿਸ ਤਰ੍ਹਾਂ ਦੇ ਹਮਲੇ ਹੁੰਦੇ ਆ ਉਹਦੇ ਬਾਰੇ ਕੀ ਰੱਖਿਆ ਕਰ ਰਹੀ ਹੈ।
ਜੀ
ਭਾਰਤ ਦੇ ਵਿੱਚ ਖੁੱਲ੍ਹ, ਭਾਰਤ ਦੇ ਵਿੱਚ ਹੀ ਉਹ ਸਿੱਖਾਂ ਦੀ ਰੱਖਿਆ ਨਹੀਂ ਕਰ ਰਿਹਾ ਭਾਰਤ ਦੀ ਸਰਕਾਰ, ਤਾਂ ਸਾਡੇ ਸਾਹਮਣੇ ਹੈਗਾ 1984 ਨਵੰਬਰ 1984 ਸਰ ਪੱਗ ਦੇ ਕਾਰਨ ਹੀ, ਚਾਹੇ ਉਹ ਇਹ ਵੀ ਨਹੀਂ ਦੇਖਿਆ ਗਿਆ ਵੀ ਉਹ ਹਿੰਦੂ ਹੈ ਜਾਂ ਉਹ ਕ੍ਰਿਸਚਨ ਹੈ ਜਾਂ ਮੁਸਲਮਾਨ ਹੈ, ਉਹਦੀ ਇਹੀ ਹੋ ਗਿਆ ਵੀ ਜਿਹਦੇ ਸਿਰ ਤੇ ਪੱਗ ਬੰਨੀ ਆ ਤਾਂ ਉਹਨੂੰ ਮਾਰ ਦਿਓ, ਉਹਨੂੰ ਫੜ ਕੇ ਸਾੜ ਦਿਓ, ਸਟੇਸ਼ਨਾਂ ਤੇ ਫੜ ਕੱਢ ਕੱਢ ਕੇ ਮਾਰਿਆ ਗਿਆ।
ਹੂੰ ਹੂੰ ਜੀ ਹੂੰ
ਸਾਡੇ ਮੁਲਕ ਦੇ ਵਿੱਚ ਹੀ ਇਹ ਕੁਝ ਹੋਇਆ ਗਾ। ਸੋ ਹੁਣ ਜਿਹੜੇ ਰਾਜਨੀਤਿਕ ਨੇ ਸਾਡੇ, ਇਹ ਜਦੋਂ ਵਿਦੇਸ਼ ਦੇ ਵਿੱਚ ਪੰਗਾ ਹੁੰਦਾ ਉਦੋਂ ਤਾਂ ਬਹੁਤ ਭੱਜ ਕੇ ਬੋਲਦੇ ਆ, ਖਾਸ ਕਰਕੇ ਪਾਕਿਸਤਾਨ ਚ ਹੋ ਜੇ ਜਾਂ ਕਿਤੇ ਮਤਲਬ ਯੂਕੇ ਵਾਲਾ, ਹੁਣ ਜਿਵੇਂ ਅੱਜ ਸੁਖਬੀਰ ਸਿੰਘ ਬਾਦਲ ਵੀ ਬੋਲਿਆ ਗਾ, ਉਧਰੋਂ ਦਿੱਲੀ ਵਾਲੇ ਵੀ ਬੋਲੇ ਆ, ਪਰ ਜਦੋਂ ਕਿਤੇ ਮੁਲਕ ਦੇ ਵਿੱਚ ਪੰਗਾ ਪੈਂਦਾ ਉਦੋਂ ਫਿਰ ਚੁੱਪ ਕਰ ਜਾਂਦੇ ਨੇ ਜੀ।
ਹੂੰ
ਨਾ ਦਿੱਲੀ ਵਾਲੇ ਬੋਲੇ ਨੇ, ਨਾ ਕੋਈ ਹੋਰ ਬੋਲਿਆ। ਹੁਣ ਜੁਡੀਸ਼ਰੀ ਜਿਹੜੇ ਪੇਪਰ ਤੇ ਸੀ ਉਹਦੇ ਤੇ ਹੁਣ ਦਿੱਲੀ ਦੇ ਸਿੱਖ ਇਸ ਵੇਲੇ ਭਾਜਪਾ ਦੇ ਨਾਲ ਦਿੱਲੀ ਦੀ ਸਰਕਾਰ ਦੇ ਵਿੱਚ ਨੇਗੇ। ਦਿੱਲੀ ਦੇ ਮਤਲਬ ਇੱਕ ਤਰ੍ਹਾਂ ਦੇ ਨਾਲ ਭਾਜਪਾ ਸਿੱਖਾਂ ਦੇ ਉੱਪਰ ਨਾਲ ਆਪਣਾ ਬੜਾ ਹੇਜ ਦਿਖਾ ਰਹੀ ਹੈ, ਪਰ ਭਾਰਤ ਦੇ ਵਿੱਚ ਵੀ ਇਹੀ ਕੁਝ ਹੋਈ ਜਾਂਦਾ ਹੈਗਾ। ਪਰ ਇਹ ਹੈ ਵੀ ਜਿਹੜੇ ਭਾਜਪਾ ਨਾਲ ਰਲੇ ਹੋਏ ਸਿੱਖ ਨੇਗੇ ਉਹ ਜਦੋਂ ਦੇਸ਼ ਦੇ ਵਿੱਚ ਹੁੰਦਾ ਉਦੋਂ ਚੁੱਪ ਕਰ ਜਾਂਦੇ ਨੇ, ਜਦੋਂ ਵਿਦੇਸ਼ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਪੰਗਾ ਪੈਂਦਾ ਉਦੋਂ ਜ਼ਿਆਦਾ ਮਤਲਬ ਇਹ ਇਸ ਤਰ੍ਹਾਂ ਦਾ ਰੌਲਾ ਰੱਪਾ ਪਾਇਆ ਜਾਂਦਾ ਹੈਗਾ। ਇਹਦਾ ਹੁਣ ਅਸਲ ਦੇ ਵਿੱਚ ਜਿਹੜਾ ਵਿਦੇਸ਼ਾਂ ਦੇ ਵਿੱਚ ਹੁੰਦੇ ਆ, ਇਹਦਾ ਇੱਕ ਤਾਂ ਮਤਲਬ ਕਮਾਲ ਦੀ ਗੱਲ ਇਹ ਆ, ਮੈਂ ਅੱਗੇ ਵੀ ਬਹੁਤ ਵਾਰ ਇਹ ਗੱਲ ਜ਼ਿਕਰ ਕੀਤਾ ਵਾ, ਇੱਕ ਵਾਰ ਮੈਂ ਤਖਤ ਸਾਹਿਬ ਤੇ ਵੀ ਜ਼ਿਕਰ ਕਰਿਆ ਸੀ ਸਿੰਘ ਸਾਹਿਬ ਦੇ ਸਾਹਮਣੇ, ਇਹੀ ਗਿਆਨੀ ਹਰਪ੍ਰੀਤ ਸਿੰਘ ਹੋਣੀ ਉਦੋਂ ਅਕਾਲ ਤਖਤ ਦੇ ਜਥੇਦਾਰ ਹੁੰਦੇ ਸੀਗੇ, ਸਿੱਖ ਮੀਡੀਆ ਨਾਲ ਇਹਨਾਂ ਨੇ ਮੀਟਿੰਗ ਰੱਖੀ ਹੋਈ ਸੀਗੀ, ਉਦੋਂ ਮੈਂ ਗੱਲ ਕਹੀ ਸੀਗੀ ਵੀ ਸਿੱਖਾਂ ਕੋਲ ਤਾਂ ਆਪਦਾ ਮੀਡੀਆ ਹੀ ਨਹੀਂ ਹੈਗਾ, ਅਸੀਂ ਦੁਨੀਆ ਨੂੰ ਕਿਵੇਂ ਦੱਸ ਦਿਆਂਗੇ ਆਪਦੀ ਪਹਿਚਾਣ ਹੈ ਜਿਹੜੀ। ਅੱਜ ਤੱਕ ਸਿੱਖ ਕੌਮ ਆਪਣਾ ਮੀਡੀਆ ਨਹੀਂ ਬਣਾ ਸਕੀ। ਠੀਕ ਹੈ, ਜਿਸ ਤਰ੍ਹਾਂ ਆਪਾਂ ਹੋਰ ਆ ਛੋਟਾ ਮੋਟੇ ਪੱਧਰ ਤੇ ਲੋਕ ਤਰੱਦਦ ਕਰ ਰਹੇ ਨੇਗੇ ਆਪਣੇ ਤੌਰ ਤੇ, ਪਰ ਕੌਮ ਕੋਲੇ ਕੀ ਪੈਸੇ ਦਾ ਘਾਟਾ ਗਾ, ਕੌਮ ਕੋਲੇ ਰੁਪਈਆਂ ਦਾ ਘਾਟਾ ਗਾ? ਮਤਲਬ ਸਾਡੀ ਕੌਮ ਕੋਲੇ ਤਾਂ ਸੈਟਲਾਈਟ ਚਾੜ੍ਹ ਸਕਦੀ ਹੈ ਜੀ ਜੇ ਇਹ ਮਤਲਬ ਇੰਨੇ ਪੈਸੇ ਆ, ਤੇ ਇਹ ਕਿਉਂ ਨਹੀਂ ਮਤਲਬ ਇਸ ਪਾਸੇ ਵੱਲ ਸੋਚਿਆ ਜਾਂਦਾ? ਦੁਨੀਆ ਦਾ ਜੇ ਸਿੱਖਾਂ ਦਾ ਮੀਡੀਆ ਹੋਵੇ ਤਾਂ ਉਹ ਦੁਨੀਆ ਨੂੰ ਦੱਸੇ ਵੀ ਅਸੀਂ ਐਂ ਵੱਖਰੇ ਆ ਭਾਈ, ਆਹ ਸਾਡੀ ਪਹਿਚਾਣ ਆ, ਅਸੀਂ ਮੁਸਲਮਾਨ ਨਹੀਂ ਹੈਗੇ। ਸਾਨੂੰ ਕਈ ਜਗ੍ਹਾ ਤਾਂ ਇਹੀ ਆ ਵੀ ਉਹ ਲਾ ਦੇ ਜਾਂਦੇ ਬੰਨੀ ਹੋਈ ਸੀ, ਉਹਦੇ ਕਰਕੇ ਹਮਲੇ ਹੋ ਜਾਂਦੇ ਸੀਗੇ, ਤੇ ਉਹ ਸਮਝਦੇ ਸੀ ਵੀ ਸ਼ਾਇਦ ਇਹ ਵੀ ਉਸ ਵਰਗੀ ਆ, ਕਿਉਂਕਿ ਉਹਦੇ ਵੀ ਦਾੜ੍ਹੀ ਰੱਖੀ ਹੋਈ ਸੀ। ਸੋ ਇਹ ਗੱਲ ਆ ਜੀ ਸਮਝਾਉਣੀ ਸਾਨੂੰ ਦੁਨੀਆ ਨੂੰ ਸਮਝਾਉਣ ਦੇ ਲਈ ਤੇ ਇੱਕ ਤਾਂ ਸਿੱਖਾਂ ਨੂੰ ਆਪਣਾ ਕੋਈ ਮੀਡੀਆ ਸਥਾਪਿਤ ਕਰਨਾ ਪਊਗਾ, ਵੱਡੇ ਪੱਧਰ ਤੇ ਮੀਡੀਆ ਹੋਣਾ ਚਾਹੀਦਾ, ਜਿਸ ਤਰ੍ਹਾਂ ਮਤਲਬ ਅਲ ਜਜ਼ੀਰਾ ਚੱਲ ਰਿਹਾ ਜਾਂ BBC ਦਾ ਚੱਲ ਰਿਹਾ, ਕੋਈ ਇਸ ਤਰ੍ਹਾਂ ਦਾ ਜਿਹੜਾ ਅੰਤਰਰਾਸ਼ਟਰੀ ਪੱਧਰ ਦਾ ਕੋਈ ਮੀਡੀਆ ਸਿੱਖ ਕੌਮ ਨੂੰ ਆਪਣਾ ਬਣਾਉਣਾ ਪਊਗਾ, ਤੇ ਤਾਂ ਕਿ ਅਸੀਂ ਦੁਨੀਆ ਨੂੰ ਆਪਣੀ ਪਹਿਚਾਣ, ਗੱਲਾਂ ਦੁਨੀਆ ਨੂੰ ਦੱਸ ਸਕੀਏ ਵੀ ਅਸੀਂ ਕੌਣ ਆਂਗੇ, ਤੇ ਦੁਨੀਆ ਨੂੰ ਪਤਾ ਲੱਗੇ ਜਿਹੜਾ ਨਸਲੀ ਹਮਲੇ ਹੁੰਦੇ ਆ ਸਾਡੀ ਬਚਤ ਹੋ ਸਕੇ। ਤੇ ਦੂਸਰਾ ਮੈਂ ਬੇਨਤੀ ਹੈ ਵੀ ਜੇ ਭਾਰਤ ਸਰਕਾਰ ਨੂੰ ਵੀ ਆਪਣੀਆਂ ਐਮਬੈਸੀਆਂ ਦੇ ਵਿੱਚ ਸਿੱਖਾਂ ਦੇ ਲਈ ਇੱਕ ਵੱਖਰਾ ਕਾਊਂਟਰ, ਸਿੱਖਾਂ ਇੱਕ ਵੱਖਰਾ ਮਤਲਬ ਵਿੰਗ ਖੜਾ ਕਰਨਾ ਚਾਹੀਦਾ ਹੈਗਾ ਸਾਰੇ ਮੁਲਕਾਂ ਦੇ ਵਿੱਚ, ਤਾਂ ਕਿ ਜਿੱਥੇ ਕਿਤੇ ਵੀ ਸਿੱਖਾਂ ਨੂੰ ਕੋਈ ਸਮੱਸਿਆ ਆਉਂਦੀ ਹੈ ਉਹ ਭਾਰਤ ਦੀ ਐਮਬੈਸੀ ਦੇ ਵਿੱਚ ਉਹ ਸਿੱਖਾਂ ਦੇ ਉਸ ਵਿੰਗ ਦੇ ਨਾਲ, ਉਸ ਚੇਅਰ ਦੇ ਨਾਲ ਉਹ ਕੰਟੈਕਟ ਕਰ ਸਕਣ, ਤੇ ਉਹ ਚੇਅਰ ਫਿਰ ਉੱਥੋਂ ਦੀ ਸਰਕਾਰ ਨਾਲ ਗੱਲ ਕਰੇ ਵੀ ਭਾਈ ਆਹ ਮਸਲਾ ਸਿੱਖਾਂ ਦਾ ਇਸ ਮੁਲਕ 'ਚ ਆਇਆ, ਤੁਹਾਡੇ ਮੁਲਕ 'ਚ ਸਿੱਖਾਂ ਦਾ ਇਸ ਤਰ੍ਹਾਂ ਨਸਲੀ ਵਿਤਕਰਾ ਹੋ ਰਿਹਾ, ਇਹਨੂੰ ਰੋਕਿਆ ਜਾਵੇ। ਸੋ ਇਹ ਦੋ ਤਿੰਨ ਗੱਲਾਂ ਜਿਹੜੀਆਂ ਇਹਦੇ ਵੱਲ ਧਿਆਨ ਦੇ ਥੋੜਾ, ਨਹੀਂ ਤਾਂ ਫਿਰ ਹੁਣ ਸਿੱਖਾਂ ਨੂੰ ਆਪਣੇ ਪੱਧਰ ਤੇ ਜ਼ਰੂਰ ਤਰੱਦਦ ਕਰਦੇ ਰਹਿਣਾ ਚਾਹੀਦਾ ਕਿ ਅਸੀਂ ਕਿਵੇਂ ਵੱਖਰੇ ਹਾਂ, ਪਰ ਇਹ ਨਸਲੀ ਵਿਤਕਰਾ ਜਿਹੜਾ ਇਹਦਾ ਪੂਰਾ ਸ਼ਿਕਾਰ ਸਿੱਖ ਪੂਰੀ ਦੁਨੀਆ ਦੇ ਵਿੱਚ, ਦੇਸ਼ ਦੇ ਵਿੱਚ ਵੀ ਹੋ ਰਿਹਾ ਤੇ ਵਿਦੇਸ਼ ਦੇ ਵਿੱਚ ਵੀ ਹੋ ਰਿਹਾ। ਜੀ।
ਜੀ ਜੀ, ਬਿਲਕੁਲ ਸਰ, ਤੁਸੀਂ ਕਿਹਾ ਕਿ ਸਿੱਖ ਭਾਈਚਾਰੇ ਦੀ ਜਿਹੜੀ ਸੁਰੱਖਿਆ ਏ ਉਹਦੇ ਤੇ ਸਵਾਲ ਚਾਹੇ ਦੇਸ਼ ਹੋਵੇ ਚਾਹੇ ਵਿਦੇਸ਼, ਦੋਨੇ ਥਾਵਾਂ ਤੇ ਖੜਾ ਹੋ ਗਿਆ। ਉਹਨਾਂ ਦੀ ਸੁਰੱਖਿਆ ਜਿਹੜੀ ਯਕੀਨੀ ਬਣਾਉਣੀ ਚਾਹੀਦੀ ਹੈ ਔਰ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਉਹਨਾਂ ਨੂੰ ਆਪਣੀ ਵੱਖਰੀ ਪਹਿਚਾਣ ਦਿਖਾਉਣ ਲਈ ਕਿ ਕੀ ਹੈ ਆਪਣਾ ਇੱਕ ਮੀਡੀਆ ਬਣਾਉਣਾ ਚਾਹੀਦਾ। ਸਰ, ਦੂਸਰੀ ਜਿਹੜੀ ਖਬਰ ਹੈ ਸਾਡੀ ਰਾਜਨੀਤੀ ਨਾਲ ਜੁੜੀ ਹੋਈ ਹੈ ਕਿ ਸੁੱਚਾ ਸਿੰਘ ਲੰਗਾਹ ਅੱਜ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਜਾਂਦੇ ਆ, ਪਰ ਜੇਲ੍ਹ ਨਿਯਮਾਂ ਦਾ ਹਵਾਲਾ ਦੇ ਕੇ ਉਹਨਾਂ ਨੂੰ ਨਹੀਂ ਮਿਲਣ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਵੱਲੋਂ ਗਿਆਨੀ ਹਰਪ੍ਰੀਤ ਸਿੰਘ ਨੂੰ ਵੀ ਘੇਰਿਆ ਜਾਂਦਾ। ਜਿਵੇਂ ਪਹਿਲਾਂ ਵੀ ਇਹਨਾਂ ਦੇ ਵਿੱਚ ਸ਼ਬਦੀ ਵਾਰ ਚੱਲਦੀ ਰਹੀ ਸੀ, ਅੱਜ ਵੀ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਤੇ ਸ਼ਬਦੀ ਹਮਲਾ ਕੀਤਾ। ਉਸ ਬਾਰੇ ਤੁਸੀਂ ਕੀ ਕਹੋਗੇ, ਪਾਰਟਿਕੂਲਰ ਜਿਹੜੇ ਸ਼ਬਦ ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਲਈ ਬੋਲੇ ਆ?
ਦੇਖੋ, ਜੇਲ੍ਹ ਦੇ ਵਾਕਈ ਨਿਯਮ ਹੁੰਦੇ ਆ ਕੁਝ। ਜੇਲ੍ਹ ਦੇ ਵਿੱਚ ਪਹਿਲਾਂ ਤਾਂ ਦਿਨ ਰੱਖੇ ਜਾਂਦੇ ਆ ਮੁਲਾਕਾਤ ਦੇ, ਉੱਥੇ ਬਕਾਇਦਾ ਲਿਖ ਕੇ ਲੱਗਾ ਹੁੰਦਾ ਵੀ ਆਹ ਦਿਨ ਹੈ ਜਿਹੜੀ ਇਸ ਦਿਨ ਮੁਲਾਕਾਤ ਹੋ ਸਕਦੀ ਹੈ, ਹਵਾਲਾਤੀ ਲਈ ਕਿੰਨੀਆਂ ਮੁਲਾਕਾਤਾਂ ਹੁੰਦੀਆਂ ਨੇ ਔਰ ਜਿਹੜਾ ਕੈਦੀ ਹੈ ਉਹਦੇ ਲਈ ਕਿੰਨੀਆਂ ਮੁਲਾਕਾਤਾਂ ਹੁੰਦੀਆਂ।
ਜੀ
ਜੇਲ੍ਹ ਦੇ ਵੱਖੋ ਵੱਖਰੇ ਨਿਯਮ ਆ। ਫਿਰ ਉਹਦੇ ਵਿੱਚ ਇਹ ਵੀ ਹੈ ਵੀ ਜਦੋਂ ਅਸੀਂ ਕਿਸੇ ਕੈਦੀ ਦੀ ਜਾਂ ਕਿਸੇ ਹਵਾਲਾਤੀ ਦੀ ਜੇਲ੍ਹ ਦੇ ਵਿੱਚ ਜਿਹੜਾ ਬੰਦ ਹੁੰਦਾ ਉਹਦੀ ਮੁਲਾਕਾਤ ਲਈ ਜਾਂਦੇ ਹਾਂ, ਉਹਦੇ ਨਾਲ ਰਿਸ਼ਤਾ ਸਾਨੂੰ ਦੱਸਣਾ ਪੈਂਦਾ, ਉਹਦਾ ਪੂਰਾ ਪਤਾ ਜਿਹੜਾ ਉਹ ਲਿਖਾਉਣਾ ਪੈਂਦਾ, ਫਾਦਰ ਦਾ ਨਾਮ ਪਤਾ ਹੋਣਾ ਚਾਹੀਦਾ ਗਾ।
ਜੀ।
ਸੋ ਕਾਫੀ ਕੁਝ ਇਸ ਤਰ੍ਹਾਂ ਦੇ ਨਿਯਮ ਹੈਗੇ ਜਿਹੜੇ ਉਹਨਾਂ ਦੇ ਹਰ ਕੈਦੀ ਨੂੰ, ਮਤਲਬ ਹਰ ਹਵਾਲਾਤੀ ਨੂੰ ਜਾਂ ਬੰਦੀ ਆ ਜਿਹੜਾ ਜੇਲ੍ਹ ਦੇ ਵਿੱਚ, ਉਹਦੇ ਤੇ ਉਹ ਲਾਗੂ ਹੁੰਦੇ ਨੇ। ਹੁਣ ਇਹ ਅੱਜ ਉਹਨਾਂ ਦਾ ਕੋਈ ਮੁਲਾਕਾਤਾਂ ਦਾ ਦਿਨ ਨਹੀਂ ਸੀ, ਉਹ ਜੇਲ੍ਹ ਦਾ ਇਹਦੇ ਬਾਰੇ ਨਹੀਂ ਆਪਾਂ ਨੂੰ ਪਤਾ ਹੈਗਾ, ਕਿਉਂਕਿ ਜੇਲ੍ਹ ਦੇ ਅੱਡੋ ਅੱਡੀ ਨਿਯਮ ਆ, ਉਹਦਾ ਟਾਈਮ ਵੀ ਹੈ, ਸ਼ਾਇਦ ਇਹ ਵੀ ਹੁੰਦਾ ਵੀ ਉਹਦਾ ਟਾਈਮ ਵੀ ਰੱਖਿਆ ਹੁੰਦਾ ਵੀ ਇੰਨੇ ਵਜੇ, ਇੰਨੇ ਵਜੇ ਤੱਕ ਤੁਸੀਂ ਮੁਲਾਕਾਤ ਕਰ ਸਕਦੇ ਹੋ।
ਹੂੰ ਹੂੰ ਜੀ
ਇਹ ਉਸ ਟਾਈਮ ਤੇ ਗਏ ਸੀ, ਬਾਅਦ ਚ ਗਏ ਸੀ, ਜਾਂ ਉਹਨਾਂ ਨੇ ਕੋਈ ਬਾਅਦ ਦੇ ਵਿੱਚ ਪਤਾ ਲੱਗਿਆ ਵੀ ਜੇਲ੍ਹ ਸੁਪਰਡੈਂਟ ਨੇ ਵੀ ਬਾਹਰ ਆ ਕੇ ਆਪਣਾ ਪੱਖ ਸਪਸ਼ਟ ਕੀਤਾ ਵੀ ਇਹ ਜੇਲ੍ਹ ਨਿਯਮਾਂ ਦੇ ਕਾਰਨ ਇਹ ਨਹੀਂ ਹੋ ਸਕਿਆ, ਇਹਨਾਂ ਦੀ ਜਿਹੜੀ ਮੁਲਾਕਾਤ ਆ ਉਹ ਨਹੀਂ ਕਰਾਈ ਗਈ ਹੈਗੀ। ਤੇ ਹੁਣ ਜਿਹੜਾ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਆ, ਕਿਉਂਕਿ ਰਾਜਨੀਤਿਕ ਆਗੂ ਨੇ, ਵੱਡੇ ਆਗੂ ਨੇ, ਪੰਜਾਬ ਦੇ ਵਜ਼ੀਰ ਰਹੇ ਨੇ, ਉਹਨਾਂ ਦੀ ਗ੍ਰਿਫਤਾਰੀ ਨੂੰ ਲੈ ਕੇ ਜਦੋਂ ਵੀ ਕੋਈ ਗੱਲ ਹੁੰਦੀ ਆ ਤਾਂ ਉਹ ਖਬਰ ਬਣਦੀ ਆ, ਚਰਚਾ ਹੋਣੀ ਹੋਣੀ ਆ ਉਹਦੇ ਵਿੱਚ, ਉਹਨਾਂ ਦੇ ਜੇਲ੍ਹ 'ਚ ਹੋਣ ਦੀ ਵੀ ਹੈ, ਉਹਨਾਂ ਦੀ ਕੋਈ ਜ਼ਮਾਨਤ ਅਰਜ਼ੀ ਲੱਗਦੀ ਆ ਉਹ ਵੀ ਖਬਰ ਦਾ ਹਿੱਸਾ, ਉਹਨਾਂ ਨੂੰ ਕੋਈ ਮਿਲਣ ਜਾਂਦਾ ਉਹ ਵੀ ਖਬਰ ਦਾ ਹਿੱਸਾ ਬਣਦਾ।
ਜੀ। ਹੂੰ ਹੂੰ
ਤੇ ਇਹ ਹੁਣ ਜਦੋਂ ਬਾਹਰ ਆ ਕੇ ਫਿਰ ਜੋ ਕੁਝ ਮਤਲਬ ਸੁੱਚਾ ਸਿੰਘ ਹੋਣੀ ਕਹਿ ਰਹੇ ਨੇ, ਚਾਹੇ ਉਹ ਗਿਆਨੀ ਹਰਪ੍ਰੀਤ ਸਿੰਘ ਹੋਣੀ ਕਹਿ ਰਹੇ ਨੇਗੇ, ਤੇ ਉਹ ਮੈਨੂੰ ਲੱਗਦਾ ਵੀ ਹੱਦ ਤੋਂ ਹੱਦ ਪਾਰ ਕਰਨ ਵਾਲੀ ਗੱਲ ਹੈਗੀ।
ਜੀ। ਹੂੰ ਹੂੰ
ਦੂਸਰੀ ਗੱਲ ਇਸ ਤਰ੍ਹਾਂ ਵੀ ਜਿਸ ਤਰ੍ਹਾਂ ਕਿਹਾ ਜਾਂਦਾ ਵੀ ਮਾਫ ਕਰਨਾ, ਇਹ ਗੱਲ ਥੋੜ੍ਹੀ ਅਟਪਟੀ ਤਾਂ ਹੈਗੀ ਵੀ ਸਨੀ ਲਿਓਨ ਆ ਕੇ ਲੋਕਾਂ ਨੂੰ ਸੱਭਿਆਚਾਰ ਬਾਰੇ ਸਮਝਾਵੇ, ਸੋ ਉਸ ਤਰ੍ਹਾਂ ਦੀ ਗੱਲ ਸੁੱਚਾ ਸਿੰਘ ਲੰਗਾਹ ਦੀ ਆ, ਜਿਹੜਾ ਕਿਰਦਾਰ ਕੁਸ਼ੀ ਬਾਰੇ ਗੱਲ ਕਰ ਰਹੇ ਨੇਗੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਦੀ, ਉਹਨਾਂ ਦਾ ਆਪਦਾ ਲੋਕ ਸਾਹਮਣੇ ਆ ਚੁੱਕਿਆ ਹੈਗਾ।
ਹੂੰ ਜੀ ਜੀ। ਹੂੰ ਹੂੰ
ਉਹ ਕਹਿੰਦਾ ਹੁੰਦਾ ਵੀ ਸੱਚ ਤਾਂ ਬੋਲੇ ਤੇ ਛਾਨਣੀ ਕੀ ਬੋਲੇ। ਉਹਨਾਂ ਨੂੰ ਤਾਂ ਵੈਸੇ ਹੀ ਇਸ ਗੱਲ ਦਾ ਚਾਹੀਦਾ ਵੀ ਉਹਨਾਂ ਦਾ ਆਪਣਾ ਪਿਛੋਕੜ, ਕਹਿੰਦੇ ਹੁੰਦੇ ਆਪਣੀ ਪੀੜ੍ਹੀ ਥੱਲੇ ਸੋਟੀ ਫੇਰਨੀ ਚਾਹੀਦੀ ਹੈ ਪਹਿਲਾਂ, ਫੇਰ ਹੀ ਕੋਈ ਕਿਸੇ ਨੂੰ ਕਹਿਣਾ ਚਾਹੀਦਾ ਗਾ।
ਜੀ।
ਸੋ ਉਹ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਕਰਕੇ ਤਾਂ ਉਹ ਕੋਈ ਮੈਨੂੰ ਨਹੀਂ ਲੱਗਦਾ ਕੋਈ ਰਾਜਨੀਤਿਕ ਵਾਲੀ ਭਾਸ਼ਾ, ਫਰਸਟ੍ਰੇਟ ਹੋਏ ਹੋਏ ਅਸਲ ਦੇ ਵਿੱਚ ਅਕਾਲੀ ਆਗੂ ਨੇ ਜਿਹੜੇ, ਜਾਂ ਸੁਖਬੀਰ ਸਿੰਘ ਬਾਦਲ ਹੋਣਾਂ ਦੇ ਬਾਹਲੇ ਚਹੇਤੇ ਨੇਗੇ, ਸੁਖਬੀਰ ਸਿੰਘ ਬਾਦਲ ਹੋਣਾਂ ਦੀ ਜ਼ਿਆਦਾ ਚਾਪਲੂਸੀ ਕਰਦੇ ਨੇ, ਜ਼ਿਆਦਾ ਉਪਮਾ ਕਰਦੇ ਨੇ।
ਹੂੰ। ਜੀ।
ਇਹੀ ਸੁੱਚਾ ਸਿੰਘ ਲੰਗਾਹ ਤਾਂ ਆਪਦੇ ਲਈ ਅਕਾਲ ਤਖਤ ਨੂੰ ਕਿੰਨੇ ਵਾਰ ਨੰਗੇ ਪੈਰੀਂ ਗੇੜੇ ਕੱਢਦਾ ਰਿਹਾ, ਤਰਲੇ ਲੈਂਦਾ ਰਿਹਾ ਵੀ ਮੈਨੂੰ ਬਖਸ਼ ਦਿਓ। ਉੱਥੇ ਹੀ ਇਹ ਉਸੇ ਹਰਪ੍ਰੀਤ ਸਿੰਘ ਤੋਂ ਹੀ ਇਹ ਆਪਣੀਆਂ ਭੁੱਲਾਂ ਬਖਸ਼ਾ ਕੇ ਆਇਆ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀਗੇ, ਤੇ ਅੱਜ ਉਹਨਾਂ ਨੂੰ ਇਹ ਮੱਤਾਂ ਦੇਣ ਲੱਗਿਆ ਹੋਇਆ ਹੈਗਾ।
ਹੂੰ।
ਹੁਣ ਉਹ ਕਮਾਲ ਹੈ, ਮਤਲਬ ਬੰਦਾ ਬੋਲਣ ਲੱਗਿਆ ਸੋਚਦਾ, ਇੰਨਾ ਕੁ ਤਾਂ ਧਿਆਨ ਰੱਖਣਾ ਚਾਹੀਦਾ ਵੀ ਲੋਕ ਹਜੇ ਭੁੱਲੇ ਨਹੀਂ ਹੈਗੇ, ਇੰਨੀ ਲੋਕਾਂ ਦੀ ਯਾਦਦਾਸ਼ਤ ਵੀ ਕਮਜ਼ੋਰ ਨਹੀਂ ਹੈਗੀ।
ਹੂੰ। ਹੂੰ।
ਉਹ ਸੁੱਚਾ ਸਿੰਘ ਲੰਗਾਹ ਨੂੰ ਦੀਆਂ ਉਹ ਕਰਤੂਤਾਂ ਨੂੰ ਭੁੱਲ ਗਏ ਹੋਣ, ਜਾਂ ਜੋ ਕੁਛ ਮਤਲਬ ਉਹ ਅਕਾਲ ਤਖਤ ਸਾਹਿਬ ਤੇ ਇਸੇ ਗਿਆਨੀ ਹਰਪ੍ਰੀਤ ਸਿੰਘ ਦੇ ਅੱਗੇ ਗਲ 'ਚ ਪਰਨਾ ਪਾ ਕੇ ਖੜਾ ਸੀਗਾ ਔਰ ਆਪਣੇ ਗੁਨਾਹ ਮੰਗ ਜਿਹੜੇ ਸੀ ਮੰਨ ਰਿਹਾ ਸੀਗਾ, ਤੇ ਜਿਹੜੇ ਕਿ ਨਿੱਜੀ ਤੌਰ ਤੇ ਕੀਤੇ ਗਏ, ਜਿਹੜੇ ਉਹਨਾਂ ਦੇ ਵਿਅਕਤੀਗਤ ਗੁਨਾਹ ਨਹੀਂ, ਨਾ ਕਿ ਉਹ ਜਿਸ ਤਰ੍ਹਾਂ ਦਾ ਅਸੀਂ ਕਹਿੰਦੇ ਵੀ ਅਕਾਲੀ ਦਲ ਦਾ ਚਲੋ ਇੱਕ ਪਾਰਟੀ ਦੇ ਰੂਪ ਦੇ ਵਿੱਚ ਹੋਏ ਸੀ, ਉਹ ਕੋਈ ਰਾਜਨੀਤਿਕ ਨਹੀਂ, ਉਹਦਾ ਨਿੱਜੀ ਜੀਵਨ ਦੇ ਵਿੱਚ ਜੋ ਕੁਝ ਵਾਪਰਿਆ ਉਹਦੀਆਂ ਇਹ ਮੰਗ ਕੇ ਆਏਗਾ, ਤੇ ਇਹਨੂੰ ਤਾਂ ਉਸ ਤਰ੍ਹਾਂ ਦੀ ਗੱਲ ਸ਼ੋਭਦੀ ਨਹੀਂ ਕਰਨੀ ਜੋ ਕੁਝ ਉਹ ਕਹਿ ਕੇ ਗਿਆ ਜੀ।
ਹੂੰ। ਹੂੰ। ਜੀ। ਸਰ, ਨਾਲ ਹੀ ਗਿਆਨੀ ਹਰਪ੍ਰੀਤ ਸਿੰਘ ਦਾ ਵੀ ਇੱਕ ਅੱਜ ਦਾ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਨਾ ਮੈਂ ਐਮਸੀ ਬਣਨਾ ਚਾਹੁੰਦਾ, ਨਾ ਮੈਂ ਮੁੱਖ ਮੰਤਰੀ ਬਣਨਾ ਚਾਹੁੰਦਾ, ਮੈਂ ਪਹਿਲਾਂ ਵੀ ਪੰਥ ਦੀ ਸੇਵਾ ਕਰਦਾ ਸੀ ਤੇ ਹੁਣ ਮੈਂ ਜਿਹੜੀ ਡਿਊਟੀ ਮੈਨੂੰ ਮਿਲੀ ਆ ਉਹਦੇ ਵਿੱਚ ਵੀ ਮੈਂ ਪੰਥ ਦੀ ਸੇਵਾ ਕਰਨੀ ਆ। ਤੇ ਇੱਕ ਪਾਸੇ ਸੁੱਚਾ ਸਿੰਘ ਲੰਗਾਹ ਜੋ ਸਿੱਧੇ ਸਿੱਧੇ ਉਹਨਾਂ ਨੂੰ ਕਹਿ ਰਹੇ ਨੇ ਕਿ ਗਿਆਨੀ ਹਰਪ੍ਰੀਤ ਸਿੰਘ ਤੋਂ ਕੁਝ ਵੀ ਨਹੀਂ ਹੋਣਾ, ਉਹਨਾਂ ਨੇ ਇੱਥੋਂ ਤੱਕ ਕਹਿ ਦਿੱਤਾ।
ਹਾਂ ਦੇਖੋ ਜੀ, ਹੋਣਾ ਨਾ ਹੋਣਾ ਇਹ ਤਾਂ ਪ੍ਰਮਾਤਮਾ ਨੂੰ ਪਤਾ ਹੈ ਵੀ ਕੀ ਤੋਂ ਕੀ ਹੋਣਾਗਾ। ਉਹ ਕਲਗੀਧਰ ਪਾਤਸ਼ਾਹ ਪਤਾ ਨਹੀਂ ਕੀ ਤੋਂ ਕੀ ਕਰਵਾ ਦੇ, ਇਹਦੇ ਬਾਰੇ ਕਹਿਣਾ ਤਾਂ ਬਹੁਤ ਮੁਸ਼ਕਲ ਹੈ ਗੱਲ।
ਜੀ।
ਆਪਾਂ ਕਹੀਏ ਵੀ ਉਹ ਬੰਦਾ ਆਹ ਨਹੀਂ ਕਰ ਸਕਦਾ ਜਾਂ ਮੈਂ ਆਹ ਕਰ ਸਕਦਾ ਜਾਂ ਉਹ ਨਹੀਂ ਇਹ ਕਰ ਸਕਦਾ ਹੈਗਾ, ਇਹ ਤਾਂ ਪਤਾ ਨਹੀਂ ਪ੍ਰਮਾਤਮਾ ਨੇ ਕੀ ਤੋਂ ਕਿਹੜੀ ਸੇਵਾ ਲੈਣੀ ਹੈ, ਕਿਉਂ ਉਹਨਾਂ ਨੂੰ ਇਸ ਪਾਸੇ ਭੇਜਿਆ।
ਹੂੰ।
ਇਹ ਵੀ ਮਤਲਬ ਹੈਗਾ ਵੀ ਉਹ ਇੱਕ ਜਥੇਦਾਰ ਸੀਗੇ, ਜਥੇਦਾਰ ਹੋਣ ਤੋਂ ਬਾਅਦ ਉਹਨਾਂ ਨੂੰ ਕਿਸ ਤਰ੍ਹਾਂ ਇਹਨਾਂ ਨੇ ਪਹਿਲਾਂ ਚੱਕ ਕੇ ਅਕਾਲੀ ਦਲ ਨੇ ਉਹਨਾਂ ਨੂੰ ਪ੍ਰਮੋਟ ਕਰਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੱਕ ਲਿਆਂਦਾ, ਤੇ ਫਿਰ ਇਸੇ ਅਕਾਲੀ ਦਲ ਨੇ ਉਹਨਾਂ ਨੂੰ ਕਿਸੇ ਤਰ੍ਹਾਂ ਮਤਲਬ ਉੱਥੋਂ ਹਟਾ ਕੇ ਘਰੇ ਤੋਰਿਆ, ਤੇ ਉਹ ਦੂਸਰੇ ਪਾਸੇ ਅੱਜ ਉਹ ਇੱਕ ਬਰਾਬਰ ਦੇ ਧੜੇ ਦੇ ਪ੍ਰਧਾਨ ਬਣ ਕੇ ਸਾਹਮਣੇ ਖੜੇ ਨੇ।
ਜੀ।
ਇਹ ਕੌਣ ਕਰਾ ਰਿਹਾ ਹੈ ਇਹਦੇ ਬਾਰੇ ਮਤਲਬ ਕਹਿਣ ਨੂੰ ਚਾਹੇ ਆਪਾਂ ਕੁਛ ਇਹ ਤੇ ਕਹਿ ਦਈਏ, ਬਹੁਤ ਸਾਰੇ ਲੋਕ ਹੁਣ ਕਹਿ ਰਹੇ ਆ ਇਹ ਤਾਂ ਬੀਜੇਪੀ ਕਰਾ ਰਹੀ ਹੈ, ਕੋਈ ਕਹਿੰਦਾ ਇਹ ਕੁਛ ਕਰਾ ਰਿਹਾ, ਪਰ ਇਹ ਜਿਹੜਾ ਕੁਝ ਵੀ ਹੁੰਦਾ ਇਹ ਕਿਸੇ ਭਾਣੇ 'ਚ ਹੀ ਹੁੰਦਾ ਗਾ।
ਹੂੰ। ਹੂੰ।
ਇਹਦੇ ਮਗਰ ਕੋਈ ਹੋਰ ਅਦਿੱਖ ਸ਼ਕਤੀ ਹੁੰਦੀ ਆ ਜਿਹੜੀ ਇਹਨਾਂ ਚੀਜ਼ਾਂ, ਇਹਨਾਂ ਇਸ ਤਰ੍ਹਾਂ ਦੇ ਵਰਤਾਰਿਆਂ ਨੂੰ ਪੈਦਾ ਕਰਦੀ ਹੈ, ਜਿਹਨੂੰ ਅਸੀਂ ਕਲਾ ਕਹਿ ਦਿੰਦੇ ਹਾਂ, ਕਲਾ ਵਰਤਦੀ ਹੈ। ਸੋ ਇਹ ਪਤਾ ਨਹੀਂ ਹੁਣ ਕਲਾ ਕਿੱਥੋਂ ਵਰਤਣੀ ਹੈ, ਕੌਣ ਕਰਨਾ ਵੀ ਆਸ ਤਾਂ ਇਹ ਵੀ ਨਹੀਂ ਸੀ ਵੀ ਸੁੱਚਾ ਸਿੰਘ ਲੰਗਾਹ ਹੁਣ ਇਹ ਕਰਨਗੇ ਜਿਹੜਾ ਕੁਛ ਉਹਨਾਂ ਨੇ ਕੀਤਾ, ਜਿਵੇਂ ਉਹ ਕਹਿੰਦੇ ਵੀ ਉਹ ਨਹੀਂ ਕਰ ਸਕਦਾ, ਤਾਂ ਇਹ ਉਹਨਾਂ ਤੇ ਵੀ ਜੋ ਕੁਛ ਉਹਨਾਂ ਨੇ ਪਿਛਲੇ ਸਮੇਂ ਦੌਰਾਨ ਕੀਤਾ ਉਹਨਾਂ ਦਾ ਲੋਕਾਂ ਦੇ ਸਾਹਮਣੇ ਆਇਆ ਹੈਗਾ।
ਹੂੰ।
ਤੇ ਗਿਆਨੀ ਹਰਪ੍ਰੀਤ ਸਿੰਘ, ਮਤਲਬ ਆਪਾਂ ਜੇ ਗੱਲ ਕਰੀਏ ਤਾਂ ਸੰਤ ਹਰਚੰਦ ਸਿੰਘ ਲੌਂਗੋਵਾਲ ਤੋਂ ਬਾਅਦ ਆਪਾਂ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਇੱਕ ਤਰ੍ਹਾਂ ਨਾਲ ਜਿਹੜੇ ਗੁਰਸਿੱਖ ਜਿਹੜੇ ਉੱਪਰ ਦੀ ਗਾਤਰਾ ਪਾਉਣ ਵਾਲੇ ਪ੍ਰਧਾਨ ਨੇਗੇ। ਉਦੋਂ ਪਹਿਲਾਂ ਜਿਹੜੇ ਪ੍ਰਧਾਨ ਨੇ ਉਹ ਇਸ ਦਲ ਦੇ, ਇਸ ਧੜੇ ਦੇ, ਮਤਲਬ ਕਿਉਂਕਿ ਆਪਾਂ ਕਹਿ ਸਕਦੇ ਸਿਮਰਨਜੀਤ ਸਿੰਘ ਮਾਨ ਹੋਣੀ ਵੀ ਹੈ, ਹੋਰ ਵੀ ਅਕਾਲੀ ਦਲ ਨੇ ਕਈ ਉਹਨਾਂ ਦੇ ਵੀ ਪ੍ਰਧਾਨ ਨੇਗੇ, ਪਰ ਇਹ ਬਾਦਲ ਅਕਾਲੀ ਦਲ ਦੇ ਵਿੱਚੋਂ ਜਿਹੜਾ ਜਿਸ ਤਰ੍ਹਾਂ ਦਾ ਇੱਕ ਟੁੱਟ ਕੇ ਇੱਕ ਗਰੁੱਪ ਆਇਆ ਤੇ ਇਹਦੇ ਪ੍ਰਧਾਨ ਹੈ ਗੁਰਚਰਨ ਸਿੰਘ ਟੌਹੜਾ ਤੋਂ ਬਾਅਦ ਜੇ ਆਪਾਂ ਗੱਲ ਕਰ ਰਹੇ ਤਾਂ ਇਹ ਅਜਿਹੇ ਆਗੂ ਨੇ ਜਿਹੜੇ ਆਪਣੀ ਜਿਹਨਾਂ ਦੀ ਦਿੱਖ ਆ ਉਹ ਸਿੱਖੀ ਸਰੂਪ ਵਾਲੀ ਹੈਗੀ। ਤੇ ਅਕਾਲੀ ਦਲ ਦੀ ਗੱਲ ਹੈ, ਜਦੋਂ ਹੁਣ ਪਿਛਲੇ ਦਿਨਾਂ ਦੇ ਵਿੱਚ ਸਾਡੇ ਅਕਾਲ ਤਖਤ ਸਾਹਿਬ ਦੇ ਨਵੇਂ ਜਿਹੜੇ ਜਥੇਦਾਰ ਨੇਗੇ ਕੁਲਦੀਪ ਸਿੰਘ ਗੜਗੱਜ ਹੋਣੀ, ਉਹ ਵੀ ਕਹਿ ਰਹੇ ਸੀਗੇ ਵੀ ਸਿੱਖ ਨੌਜਵਾਨਾਂ ਨੂੰ ਸੁਖਬੀਰ ਬਾਦਲ ਵਰਗਾ ਬਣਨਾ ਚਾਹੀਦਾ। ਤੇ ਹੁਣ ਜਦੋਂ ਸੁਖਬੀਰ ਸਿੰਘ ਬਾਦਲ ਦੇ ਨਾਲ ਹਰਪ੍ਰੀਤ ਸਿੰਘ ਹੋਣੀ ਖੜੇ ਹੋਣਗੇ, ਫਿਰ ਉੱਥੇ ਵੀ ਕੰਪੈਰੀਜ਼ਨ ਹੋਊਗਾ ਕਿਹਦੇ ਵਰਗਾ ਬਣਨਾ ਚਾਹੀਦਾ ਹੈਗਾ। ਤੇ ਇਹ ਗੱਲਾਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵਿਚਾਰੀਆਂ ਵੀ ਜਾਣਗੀਆਂ, ਇਤਿਹਾਸ ਦਾ ਹਿੱਸਾ ਵੀ ਬਣਨਗੀਆਂ। ਖੈਰ, ਜਿਸ ਤਰ੍ਹਾਂ ਦਾ ਮਤਲਬ ਚੱਲ ਰਿਹਾ ਸਿਸਟਮ, ਜਿਹਦੇ ਵਿੱਚ ਬਹੁਤੀ ਗੱਲ ਜਾ ਰਹੀ ਹੈ ਬੀਜੇਪੀ ਵੱਲ, ਵੀ ਬੀਜੇਪੀ ਨਾਲ ਨੇੜਤਾ ਹਰਪ੍ਰੀਤ ਸਿੰਘ ਹੋਣਾਂ ਦੀ ਵੀ ਉਸੇ ਤਰ੍ਹਾਂ ਦੀ ਹੈ ਜਿਸ ਤਰ੍ਹਾਂ ਦੀ ਪ੍ਰਕਾਸ਼ ਸਿੰਘ ਬਾਦਲ ਜਾਂ ਸੁਖਬੀਰ ਸਿੰਘ ਬਾਦਲ ਹੋਣੀ ਲੰਮਾ ਸਮਾਂ ਨਿਭਾਉਂਦੇ ਰਹੇ ਆ। ਇਹਨਾਂ ਦੀ ਚਾਹੇ ਨਵੀਂ ਨਵੀਂ ਪਈ ਹੈ, ਆੜੀ ਇਹਨਾਂ ਦੀ ਵੀ ਉਨੀ ਕੁ ਲੱਗਦੀ ਹੈ ਹੁਣ ਉਸ ਤਰ੍ਹਾਂ ਦੀ ਆਉਣ ਜਾਣ ਇਹਨਾਂ ਦਾ ਉਸ ਘਰੇ ਇਹਨਾਂ ਦਾ ਵੀ ਉਸੇ ਤਰ੍ਹਾਂ ਹੀ ਬਣ ਚੁੱਕਿਆ ਹੈਗਾ। ਤੇ ਹੁਣ ਚਾਹੇ ਇਹਨਾਂ ਦੇ ਦੋ ਬੀਜੇਪੀ ਤੇ ਜਾਣ ਦੇ, ਦੂਜੇ ਪਾਸੇ ਕੱਲ੍ਹ ਹੀ ਸਿਕੰਦਰ ਸਿੰਘ ਮਲੂਕਾ ਹੋਣੀ ਕਹਿ ਕੇ ਹਟਿਆ ਵੀ ਸਾਡਾ ਵੀ ਗੱਠਜੋੜ ਹੋਣਾ ਜ਼ਰੂਰੀ ਹੈਗਾ, ਉਹ ਤੋਂ ਬਿਨਾਂ ਨਹੀਂ ਹੈ। ਹੁਣ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਵੀ ਗੱਠਜੋੜ ਕਰਨ ਨੂੰ ਤਿਆਰ ਹੈ ਤੇ ਗੱਠਜੋੜ ਕਰਨ ਨੂੰ ਇਹ ਵੀ ਤਿਆਰ ਹੈ। ਬੀਜੇਪੀ ਕਿਹਦੇ ਨਾਲ ਗੱਠਜੋੜ ਕਰਦੀ ਹੈ ਇਹ ਦੇਖਣ ਵਾਲਾ, ਤੇ ਉਹ ਜਿਹਦੇ ਨਾਲ ਉਹ ਗੱਠਜੋੜ ਕਰਦੀ ਉਹ ਜ਼ਰੂਰ ਕੁਝ ਨਾ ਕੁਝ ਕਰੂ। ਇਹ ਗੱਲ ਮਤਲਬ ਹੈ ਜਿਹੜੀ ਸੁੱਚਾ ਸਿੰਘ ਲੰਗਾਹ ਕਹਿੰਦੇ ਵੀ ਕੁਝ ਨਹੀਂ ਕਰ ਸਕਣਾ ਨਾ, ਜੇ ਗੱਠਜੋੜ ਜਿਹਦੇ ਨਾਲ ਹੋ ਗਿਆ ਉਹ ਜ਼ਰੂਰ ਕੁਝ ਨਾ ਕੁਝ ਕਰੂਗਾ ਉਹ, ਔਰ ਉਹਦਾ ਰਿਜ਼ਲਟ ਵੀ ਸਾਹਮਣੇ ਆਊਗਾ। ਜੀ।
ਜੀ, ਤਾਂ ਕੁੱਲ ਮਿਲਾ ਕੇ ਸਰ ਦੇਖੀਏ ਤਾਂ ਮੈਨੂੰ ਲੱਗਦਾ ਜਿਹੜਾ ਸਿਆਸਤ ਦੀਆਂ ਚਰਚਾਵਾਂ ਦਾ ਬਾਜ਼ਾਰ ਗਰਮ ਹੈ, ਪਰ ਇਹਦੇ ਨਾਲ ਹੀ ਸਰ ਇੱਕ ਹੋਰ ਜਿਹੜੀ ਮੰਦਭਾਗੀ ਖਬਰ ਹੈ ਫਿਰੋਜ਼ਪੁਰ ਦੀ ਹੈ, ਜਿਸ ਦੇ ਵਿੱਚ ਇੱਕ 14 ਸਾਲਾ ਬੱਚੇ ਨੇ ਖੇਡ ਖੇਡ ਦੇ ਵਿੱਚ ਹੀ ਘਰ ਦੇ ਵਿੱਚੋਂ ਪਿਸਤੌਲ ਚੁੱਕਦਾ ਤੇ ਅਚਾਨਕ ਗੋਲੀ ਹੈ ਜਿਹੜੀ ਉਹਦੇ ਸਿਰ ਦੇ ਵਿੱਚ ਲੱਗਦੀ ਹੈ ਤੇ ਉਸ ਤੋਂ ਬਾਅਦ ਹਸਪੀਟਲ ਜਾਣ ਤੋਂ ਬਾਅਦ ਉਹਦੀ ਜਾਨ ਚਲੀ ਜਾਂਦੀ ਹੈ। ਬੇਹੱਦ ਹੀ ਮੰਦਭਾਗੀ ਖਬਰ ਹੈ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਕੀ ਕਿਤੇ ਨਾ ਕਿਤੇ ਪਰਿਵਾਰ ਦੀ ਰਿਸਪੌਂਸਿਬਿਲਟੀ ਜਿਹੜੀ ਹੋਣੀ ਚਾਹੀਦੀ ਸੀ ਕਿ ਬੱਚੇ ਆ ਘਰ ਦੇ ਵਿੱਚ ਏਦਾਂ ਨਹੀਂ ਰੱਖਣਾ ਚਾਹੀਦਾ ਸੀ, ਕਿਵੇਂ ਇਸ ਪੂਰੀ ਖਬਰ ਨੂੰ ਆਪਾਂ ਦੇਖ ਸਕਦੇ ਹਾਂ?
ਬਿਲਕੁਲ ਜੀ, ਇਹ ਜਿਹੜਾ ਅਸਲਾ ਲਾਇਸੈਂਸ ਲੈਣ ਵਾਲਾ ਸੌਖਾ, ਇਹਦੀ ਕੇਅਰ ਕਰਨੀ ਬਹੁਤ ਔਖੀ ਹੈਗੀ। ਅਸਲਾ ਕਿਸੇ ਕੋਲੇ ਵੀ ਹੈ, ਉਹਨੂੰ ਸਾਂਭ ਕੇ ਰੱਖਣਾ ਜਾਂ ਜਦੋਂ ਬੰਦੇ ਨੂੰ ਉਹ ਕਿਸੇ ਗੱਲ ਤੋਂ ਤਲਖੀ 'ਚ ਆਉਂਦਾ, ਗੁੱਸੇ ਦੇ ਵਿੱਚ ਆਉਂਦਾ, ਤਾਂ ਉਦੋਂ ਵੀ ਉਹਨੂੰ ਇਸ ਗੱਲ ਦਾ ਬੜਾ ਖਿਆਲ ਰੱਖਣਾ ਪੈਂਦਾ।
ਜੀ। ਹੂੰ
ਜਿਹੜਾ ਅਸਲਾ ਹੈਗਾ ਉਹਦੇ ਬਾਰੇ ਬੜਾ ਸੋਚ ਵਿਚਾਰ ਕੇ ਹੀ ਵਰਤਿਆ ਜਾਂਦਾ ਔਰ ਉਹ ਉਸੇ ਤਰ੍ਹਾਂ ਹੀ ਰੱਖਿਆ ਜਾਂਦਾ ਹੈਗਾ। ਹੁਣ ਕਮਾਲ ਦੀ ਗੱਲ ਹੈ, ਇਹ ਆਮ ਘਰਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੁੰਦੀਆਂ ਹੁੰਦੀਆਂ, ਬੈੱਡ ਦੇ ਉੱਪਰ ਰੱਖ ਦਿੰਦੇ ਆ ਅਸਲਾ, ਜਾਂ ਜਿਵੇਂ ਅਲਮਾਰੀ ਦੇ ਵਿੱਚ ਪਿਆ ਆਪਣੇ ਕੱਪੜੇ ਕੱਢ ਰਿਹਾ ਸੀ ਜਾਂ ਰੱਖ ਰਿਹਾ ਸੀਗਾ ਤੇ ਉਹਨੂੰ ਉਹਦੇ ਵਿੱਚੋਂ ਮਿਲ ਗਿਆ।
ਹੂੰ ਜੀ।
ਹੁਣ ਬੱਚੇ ਨੂੰ ਬਹੁਤਾ ਪਤਾ ਨਹੀਂ ਹੁੰਦਾ ਵੀ ਇਸ ਤਰ੍ਹਾਂ ਦਾ ਇਹ ਹੈ।
ਜੀ।
ਫਿਰ ਕਮਾਲ ਹੈ ਵੀ ਉਹ ਉਹਦੇ ਵਿੱਚ ਉਸ ਤਰ੍ਹਾਂ ਕਿਵੇਂ ਉਹ ਕਰਕੇ ਰੱਖਿਆ ਗਿਆ, ਜੋ ਅਲਮਾਰੀ 'ਚ ਵੀ ਪਿਆ ਤਾਂ ਉਹਦੇ ਵਿੱਚ ਗੋਲੀਆਂ ਕਿਉਂ ਪਾਈਆਂ ਗਈਆਂ ਜਾਂ ਉਹਨੂੰ ਲੋਡ ਕਿਉਂ ਕਰਕੇ ਰੱਖਿਆ ਗਿਆ ਕਿ ਬੱਚੇ ਨੇ ਚਲਾ ਲਿਆ ਤੇ ਉਹਦੇ ਮਤਲਬ ਮੰਦਭਾਗੀ ਘਟਨਾ ਇਹ ਵਾਪਰੀ ਹੈਗੀ।
ਹੂੰ, ਜੀ।
ਸੋ ਇਹਦੇ ਲਈ ਬਹੁਤ ਜਿਹੜੀ ਜ਼ਿੰਮੇਵਾਰੀ ਆ ਉਹ ਜ਼ਿਆਦਾ ਜਿਹਦਾ ਲਾਇਸੈਂਸਧਾਰੀ ਬੰਦਾ ਜਿਹਨੇ ਲਾਇਸੈਂਸ ਆ ਜਿਹਦੇ ਕੋਲੇ ਅਸਲੇ ਦਾ, ਉਹਦਾ ਖਿਆਲ ਰੱਖਣਾ ਬਿਲਕੁਲ ਚਾਹੀਦਾ।
ਹੂੰ ਜੀ। ਹੂੰ
ਸੋ ਇਹ ਬੱਚਿਆਂ ਨੂੰ ਅਸਲਾ ਦੇਣਾ ਜਾਂ ਕੋਈ ਨਸ਼ੇ ਵਾਲੀ ਚੀਜ਼ ਹੈ ਜਿਹੜੀ ਉਹ ਬੱਚੇ ਨੂੰ ਦੇ ਦੇਣੀ ਖੇਡਣ ਵਾਸਤੇ ਜਾਂ ਉਹਦੇ ਨਾਲ ਖੇਡਣਾ, ਇਹ ਪਿਛਲੇ ਸਮੇਂ ਦੌਰਾਨ ਤੇ ਜਿਹੜੇ ਲੇਖਕ ਹੋਏ ਨੇਗੇ ਜਿਨ੍ਹਾਂ ਨੇ ਮਤਲਬ ਬਹੁਤ ਸਾਰੇ ਕਿੱਸੇ ਲਿਖੇ ਆ, ਉਹ ਕਿੱਸੇ ਹੁੰਦੇ ਸੀ ਉਸ ਸਮੇਂ।
ਹੂੰ ਹੂੰ
ਅੱਜ ਕੱਲ੍ਹ ਤਾਂ ਉਹਨੂੰ ਲੋਕ ਜਾਣ ਭੁੱਲ ਵੀ ਗਏ ਹੋਣੇ ਹੈਗੇ, ਉਹਨਾਂ ਨੂੰ ਚਿੱਠੇ ਵੀ ਕਹਿ ਦਿੰਦੇ ਸੀਗੇ ਤੇ ਕਿੱਸੇ ਵੀ, ਉਹ ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀਆਂ ਗੱਲਾਂ ਜਿਹੜੇ ਲੋਕ ਤੱਥ ਲਿਖੇ ਹੁੰਦੇ ਸੀਗੇ ਵੀ ਬੱਚਿਆਂ ਨੂੰ ਖੇਡਣ ਦੇ ਲਈ ਨਾ ਅਫੀਮ ਦੀ ਡੱਬੀ ਦੇਣੀ ਚਾਹੀਦੀ ਹੈ ਤੇ ਨਾ ਹੀ ਬੱਚਿਆਂ ਨੂੰ ਕੋਈ ਅਸਲਾ ਦੇਣਾ ਚਾਹੀਦਾ ਖੇਡਣ ਦੇ ਲਈ।
ਹੂੰ ਹੂੰ
ਸੋ ਇਹਨਾਂ ਚੀਜ਼ਾਂ ਤੋਂ ਦੂਰ ਰੱਖਣਾ ਚਾਹੀਦਾ।
ਜੀ।
ਇਹਦੀ ਜ਼ਿੰਮੇਵਾਰੀ ਘਰਦਿਆਂ ਦੀ ਬਣਦੀ ਆ, ਪਰ ਪਰਿਵਾਰ ਪਤਾ ਨਹੀਂ ਕਿਉਂ ਇੰਨੇ ਲੋਕ ਬੇਪਰਵਾਹ ਹੋਏ ਵੀ ਆਏ, ਜਿਹੜਾ ਕਿ ਆਪਣੇ ਘਰਾਂ ਦੇ ਵਿੱਚ ਹੀ ਨਹੀਂ ਧਿਆਨ ਰੱਖ ਸਕਦੇ, ਆਪਣੇ ਇਸ ਤਰ੍ਹਾਂ ਦੇ ਅਸਲੇ ਦਾ ਧਿਆਨ ਨਹੀਂ ਰੱਖ ਸਕਦੇ ਹੈਗੇ। ਸੋ ਇਸ ਤਰ੍ਹਾਂ ਦੀਆਂ ਘਟਨਾਵਾਂ ਅਕਸਰ ਵਾਪਰਦੀਆਂ ਰਹਿੰਦੀਆਂ ਨੇ, ਪਰ ਇਹ ਤੋਂ ਸਿੱਖਿਆ ਜ਼ਰੂਰ ਲੈਣੀ ਚਾਹੀਦੀ ਹੈ।
ਜੀ।
ਜੇ ਇੱਕ ਘਟਨਾ ਵਾਪਰੀ ਹੈਗੀ ਤਾਂ ਹੋਰ ਜਿੰਨੇ ਅਸਲਾ ਧਾਰਕ ਲੋਕ ਨੇ ਉਹਨਾਂ ਨੂੰ ਜ਼ਰੂਰ ਇਹ ਤੋਂ ਸਿੱਖਿਆ ਲੈਣੀ ਚਾਹੀਦੀ ਹੈ ਕਿ ਆਪਣਾ ਜਿਹੜਾ ਅਸਲਾ ਹੈ ਉਹਨੂੰ ਕਿਸੇ ਸੇਫ ਜਗ੍ਹਾ ਤੇ ਰੱਖਣ, ਜਿੰਦੇ ਦੇ ਅੰਦਰ ਰੱਖਿਆ ਜਾਵੇ ਤਾਂ ਕਿ ਉਹਦੇ ਤੱਕ ਕਿਸੇ ਦੀ ਪਹੁੰਚ ਨਾ ਹੋਵੇ।
ਹੂੰ
ਜੀ।
ਜੀ, ਬਿਲਕੁਲ, ਇੱਕ ਛੋਟੀ ਜਿਹੀ ਲਾਪਰਵਾਹੀ ਨੇ ਇੱਕ ਵੱਡਾ ਹਾਦਸਾ ਜਿਹੜਾ ਘਰ ਦੇ ਵਿੱਚ ਉਹਦੇ ਨਾਲ ਹੋ ਗਿਆ, ਮਾਪਿਆਂ ਦਾ ਪੁੱਤ ਸਦਾ ਲਈ ਉਹਨਾਂ ਤੋਂ ਦੂਰ ਚਲਾ ਗਿਆ। ਔਰ ਸਰ, ਇੱਕ ਜਿਸ ਤਰ੍ਹਾਂ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਅੱਜ ਇੱਕ ਬਿਆਨ ਸਾਹਮਣੇ ਆਇਆ, ਜਿਸ ਤਰ੍ਹਾਂ ਅਸੀਂ ਪੰਜਾਬ ਦੇ ਕਾਨੂੰਨ ਦੀ ਗੱਲ ਕਰੀਏ ਤਾਂ ਕਈ ਵਾਰੀ ਆ ਕਿ ਲੋਕਾਂ ਨੂੰ 20-20 ਸਾਲ ਨਿਕਲ ਜਾਂਦੇ ਆ ਇਨਸਾਫ ਦੀ ਉਡੀਕ ਕਰਦਿਆਂ ਨੂੰ, ਇਸ ਤੋਂ ਜ਼ਿਆਦਾ ਵੀ ਸਮਾਂ ਲੱਗ ਜਾਂਦਾ। ਪਰ ਹੁਣ ਪੰਜਾਬ ਤੇ ਹਰਿਆਣਾ ਹਾਈ ਕੋਰਟ ਦਾ ਕਹਿਣਾ ਹੈ ਕਿ ਜਿਹੜੀ ਤਰੀਕ ਤੇ ਤਰੀਕ ਨਹੀਂ ਦਿੱਤੀ ਜਾਣੀ ਚਾਹੀਦੀ, ਕੋਈ ਵੀ ਪਟੀਸ਼ਨ ਪਾਉਂਦਾ ਤੇ 6 ਮਹੀਨਿਆਂ ਦੇ ਵਿੱਚ ਉਸਦਾ ਨਿਪਟਾਰਾ ਹੋਣਾ ਚਾਹੀਦਾ। ਇਸ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ? ਉਹਨਾਂ ਨੇ ਕਿਹਾ ਕਿ ਕਿਉਂਕਿ ਜੇਕਰ ਕੋਈ ਅਜਿਹਾ ਨਹੀਂ ਕਰੇਗਾ ਤਾਂ ਉਹਨੂੰ ਸੁਪਰੀਮ ਕੋਰਟ ਦੇ ਹੁਕਮਾਂ ਦੀ ਉਲੰਘਣਾ ਵੀ ਮੰਨਿਆ ਜਾਵੇਗਾ।
ਬਿਲਕੁਲ ਜੀ, ਇੱਥੇ ਸੁਰਜੀਤ ਪਾਤਰ ਦੀ ਇੱਕ ਰਚਨਾ ਵੀ ਆ, ਉਹ ਕਹਿੰਦੇ ਆ ਵੀ ਬੰਦੇ ਬਿਰਖ ਹੋ ਗਏ ਫੈਸਲਾ ਸੁਣਦਿਆਂ ਸੁਣਦਿਆਂ। ਸੋ ਇੱਥੇ ਮਤਲਬ ਪਤਾ ਨਹੀਂ ਕਿੰਨੇ ਕਿੰਨੇ ਸਾਲਾਂ ਤੋਂ, ਜਿਵੇਂ ਤੁਸੀਂ ਕਿਹਾ 20 ਸਾਲ, ਮੈਨੂੰ ਤਾਂ ਲੱਗਦਾ ਵੀ 20 ਦੀਆਂ ਕਈ ਤੱਕ ਇਸ ਤਰ੍ਹਾਂ ਦੇ ਮੁਕੱਦਮੇ ਮੈਂ ਦੇਖਿਆ ਕਿ ਉਹ ਦਾਦੇ ਦਾ ਕੀਤਾ ਹੋਇਆ ਮੁਕੱਦਮਾ ਪੋਤਾ ਭੁਗਤਦਾ ਹੁੰਦਾ ਗਾ, ਉਹ ਤੀਜੀ ਪੀੜ੍ਹੀ ਤੱਕ ਉਹ ਚੱਲਦਾ ਹੀ ਤੁਰਿਆ ਜਾਂਦਾ, ਉਹਦਾ ਕੋਈ ਫੈਸਲਾ ਹੀ ਨਹੀਂ ਹੁੰਦਾ ਹੈਗਾ।
ਜੀ। ਹੂੰ।
ਤਰੀਕ ਪੇ ਤਰੀਕ, ਉਹ ਜਿਵੇਂ ਕਿਸੇ ਫਿਲਮ ਦੇ ਵਿੱਚ ਡਾਇਲਾਗ ਵੀ ਆ ਤਰੀਕ ਪੇ ਤਰੀਕ, ਉਹ ਤਰੀਕ ਤੇ ਤਰੀਕ ਪਈ ਜਾਂਦੀ ਆ, ਪਈ ਜਾਂਦੀ ਆ, ਇਸ ਲਮਕੀ ਜਾਂਦੇ ਆ ਲੋਕ ਕਚਹਿਰੀਆਂ 'ਚ ਬੈਠੇ ਨੇ ਜੇ ਤੇ ਮੁੜ ਜਾਂਦੇ ਆ, ਕਚਹਿਰੀਆਂ ਦੇ ਬੈਂਚਾਂ ਤੇ ਬੈਠ ਕੇ ਦਿਨ ਤੋਂ ਲੈ ਕੇ ਬੈਠੇ ਰਹਿੰਦੇ ਨੇ ਜੀ ਸਾਰਾ ਦਿਨ।
ਜੀ। ਹੂੰ।
ਮਤਲਬ ਜੇ ਦਿਹਾੜੀਆਂ ਗਿਣਨ ਲੱਗ ਜਾਈਏ ਤਾਂ ਬਹੁਤ ਸਾਰੇ ਲੋਕਾਂ ਦੀ ਤਾਂ ਅੱਧੀ ਅੱਧੀ ਉਮਰ ਆ ਜਿਹੜੀ ਉਹ ਕਚਹਿਰੀਆਂ 'ਚ ਹੀ ਗੁਜ਼ਰ ਜਾਂਦੀ ਹੈ ਜੀ ਫਿਰਦਿਆਂ ਦੀ, ਤੇ ਉੱਥੇ ਹੀ ਉਹਨਾਂ ਦਾ ਸਮਾਂ ਜਿਹੜਾ ਹੈਗਾ।
ਜੀ। ਹੂੰ।
ਸੋ ਚੰਗਾ ਫੈਸਲਾ ਹੈਗਾ, ਪਰ ਕੇਸ ਬਹੁਤ ਜ਼ਿਆਦਾ ਪੈਂਡਿੰਗ ਪਏ ਆ ਜੀ। ਜਿਸ ਤਰ੍ਹਾਂ ਦਾ ਮਤਲਬ ਪਿਛਲੇ ਸਮੇਂ ਦੀਆਂ ਰਿਪੋਰਟਾਂ ਆਉਂਦੀਆਂ ਨੇ, ਬਹੁਤ ਸਾਰੇ ਕੇਸ ਤਾਂ ਨਿਚਲੀਆਂ ਅਦਾਲਤਾਂ ਦੇ ਵਿੱਚ ਤਾਂ ਜੋ ਕੁਛ ਹੈ ਹੈ, ਪਰ ਹਾਈ ਕੋਰਟ ਦੇ ਵਿੱਚ ਹੀ ਬਹੁਤ ਕੁਝ ਪਿਆ ਹੈਗਾ ਜਿਹੜਾ ਲੰਮੇ ਸਮੇਂ ਤੋਂ ਉਡੀਕੀ ਜਾਂਦੇ ਆ, ਜਿਨ੍ਹਾਂ ਦੇ ਉੱਪਰ ਕੋਈ ਫੈਸਲੇ ਨਹੀਂ ਹੁੰਦੇ ਹੈਗੇ, ਕੇਸ ਆ ਜਿਹੜੇ ਉਸੇ ਤਰ੍ਹਾਂ ਹੀ ਹੁੰਦੇ ਆ।
ਹੂੰ। ਹੂੰ। ਜੀ। ਹੂੰ।
ਤੇ ਹੁਣ ਇਹਦੇ ਵਿੱਚ ਹਾਈ ਕੋਰਟ ਦਾ ਜਿਹੜਾ ਇੱਕ ਇਹ ਫੈਸਲੇ ਨੂੰ ਮੈਂ ਦੇਖ ਰਿਹਾ ਸੀਗਾ, ਜਿਹੜਾ ਕੇਸ ਹੈ ਉਹਦੇ ਵਿੱਚ ਇੱਕ ਬੜਾ ਹੈਗਾ ਇੱਕ ਮਹੱਤਵਪੂਰਨ ਉਹਦਾ ਅੰਗ ਇਹ ਹੈ, ਉਹਨਾਂ ਨੇ ਇਹ ਵੀ ਕਿਹਾ ਵੀ ਇਹਦੇ ਵਿੱਚ ਜੇ ਕੋਈ ਹੋਰ ਅਧਿਕਾਰੀ ਅੜਿੱਕਾ ਲਾਉਂਦਾ ਤਾਂ ਉਹ ਵੀ ਜ਼ਿੰਮੇਵਾਰ ਹੋਊਗਾ, ਇਕੱਲੇ ਅਦਾਲਤ ਹੀ ਨਹੀਂ।
ਹੂੰ। ਜੀ। ਜੀ।
ਜਿਵੇਂ ਹੁਣ ਪੁਲਿਸ ਹੈ, ਪੁਲਿਸ ਨਹੀਂ ਪੇਸ਼ ਕਰਦੀ ਕਿੰਨੇ ਚਿਰ, ਜਾਂ ਮਤਲਬ ਕਿਸੇ ਕੋਈ ਜ਼ਮੀਨੀ ਰੌਲਾ ਚੱਲਦਾ ਉਹਦੇ 'ਚ ਕੋਈ ਰਿਪੋਰਟ ਮੰਗ ਲਈ ਤਹਿਸੀਲਦਾਰ ਤੋਂ ਜਾਂ ਹੋਰ, ਉਹ ਲਮਕਾਈ ਤੁਰੇ ਜਾਂਦੇ ਆ, ਉਹਦੀਆਂ ਰਿਪੋਰਟਾਂ ਹੀ ਨਹੀਂ ਆਉਂਦੀਆਂ ਹੈਗੀਆਂ, ਉਹ ਲੰਮਾ ਸਮਾਂ ਉੱਧਰ ਹੀ ਘੁੰਮਦਾ ਰਹਿੰਦਾ ਹੈਗਾ।
ਹੂੰ। ਹੂੰ। ਹੂੰ।
ਫਿਰ ਕਿਸੇ ਦਿਨ ਹੋ ਜਾਂਦਾ ਵੀ ਕਿਸੇ ਦਿਨ ਵਕੀਲਾਂ ਨੇ ਸਟ੍ਰਾਈਕ ਕਰਤੀ ਜਾਂ ਕਿਸੇ ਦਿਨ ਜੱਜ ਸਾਹਿਬ ਹੈ ਨਹੀਂ ਗੇ, ਉਹ ਐ ਸਮਾਂ ਚੱਲਦਾ ਹੁੰਦਾ।
ਜੀ।
ਜੇ ਇਸ ਤਰ੍ਹਾਂ ਵੀ ਕੋਈ ਅੜਿੱਕੇ ਪੈਂਦੇ ਉਹਨਾਂ ਨੇ ਉਸ ਅੜਿੱਕੇ ਪਾਉਣ ਵਾਲੇ ਲੋਕਾਂ ਦੇ ਲਈ ਵੀ ਇਸ ਤਰ੍ਹਾਂ ਦਾ ਮਤਲਬ ਇੱਕ ਜਿਹੜਾ ਹੈਗਾ ਆਦੇਸ਼ ਦਿੱਤਾ ਹੈਗਾ ਕਿ ਜੇ ਕੋਈ ਅੜਿੱਕਾ ਪਾਊਗਾ ਤਾਂ ਉਹ ਵੀ ਬਰਾਬਰ ਦਾ ਦੋਸ਼ੀ ਆ ਜਿਹੜਾ ਉਹ ਮੰਨਿਆ ਜਾਊਗਾ।
ਹੂੰ।
ਤੇ ਇਹਦੇ ਨਾਲ ਹੀ ਮਤਲਬ ਇਹ ਵੀ ਆ ਵੀ ਬਹੁਤ ਸਾਰੇ ਕੇਸ ਇਸ ਤਰ੍ਹਾਂ ਦੇ ਹੁੰਦੇ ਆ ਜਿਹਦੇ ਵਿੱਚ ਰਿਲੈਕਸੇਸ਼ਨ ਦੇਣ ਦੇ ਲਈ ਹੀ ਮਤਲਬ ਲਮਕਾ ਦਿੱਤੇ ਜਾਂਦੇ ਆ।
ਹੂੰ।
ਮਸਲਨ ਜਿਹੜੇ ਪੁਲਿਸ ਦੇ ਕੇਸ ਨੇ, ਪੁਲਿਸ ਨੇ ਜੇ ਕਿਸੇ ਨੂੰ ਬਰੀ ਕਰਾਉਣਾ ਚਲਾਨ ਹੀ ਨਹੀਂ ਪੇਸ਼ ਕਰਦੇ ਕਿੰਨਾ ਕਿੰਨਾ ਚਿਰ, ਉਹ ਬਹੁਤ ਟਾਈਮ ਤੋਂ ਅੱਗੇ ਲੰਘਾ ਦਿੰਦੇ ਆ ਤੇ ਕੇਸ ਬਰੀ ਹੁੰਦੇ ਆ ਬਾਅਦ ਦੇ ਵਿੱਚ।
ਹੂੰ। ਜੀ।
ਹੁਣ ਇੱਕ ਚਰਚਾ ਚ ਆਇਆ ਸੀ ਪਿਛਲੇ ਦਿਨਾਂ ਦੇ ਵਿੱਚ, ਇੱਕ ਪੁਲਿਸ ਵਾਲੇ ਦੇ ਉੱਪਰ ਕੇਸ ਸੀਗਾ ਤੇ ਉਹ ਬਰੀ ਹੋ ਗਿਆ, ਇਸੇ ਕਾਰਨ ਹੀ ਉਹਦਾ ਚਲਾਨ ਹੀ ਪੇਸ਼ ਨਹੀਂ ਕੀਤਾ ਹੈਗਾ, ਚੱਲ ਉਮਰਾ ਰੰਗਲ ਦੇ ਕਿਸੇ ਕੇਸ ਦੇ ਵਿੱਚ ਗਿਆ।
ਜੀ।
ਸੋ ਇਹ ਗੱਲਾਂ ਜਿਹੜੀਆਂ ਨੇ ਇਹ ਚੱਲ ਰਹੀਆਂ ਨੇਗੀਆਂ ਥੱਲੇ ਤੋਂ ਲਾ ਕੇ ਉੱਪਰ ਤੱਕ, ਮਤਲਬ ਇਸ ਤਰ੍ਹਾਂ ਕੇਸਾਂ ਨੂੰ ਲਮਕਾਉਣ ਦਾ ਸਿਲਸਿਲਾ ਜਿਹੜਾ ਲਗਾਤਾਰ, ਸੋ ਇਹਨੂੰ ਰੋਕਣਾ ਬਹੁਤ ਵਧੀਆ ਕਦਮ ਮੰਨਿਆ ਗਿਆ।
ਹੂੰ।
ਇਹ ਜਿਹੜਾ ਇਸ ਤਰ੍ਹਾਂ ਆਦੇਸ਼ ਕੀਤਾ ਗਿਆ, ਇਹਦੇ ਨਾਲ ਬਹੁਤ ਵੱਡੀ ਰਾਹਤ ਮਿਲੂਗੀ ਜੀ।
ਜੀ।
ਇਹਦੇ ਉੱਪਰ ਸਖਤੀ ਨਾਲ ਅਮਲ ਵੀ ਹੋਣਾ ਚਾਹੀਦਾ ਹੁਣ।
ਹੂੰ।
ਜੀ ਸਰ, ਮੈਂ ਬਿਲਕੁਲ ਉਹੀ ਜਾਣਨਾ ਚਾਹੁੰਦੀ ਸੀਗੀ ਕਿ ਜਿਸ ਤਰ੍ਹਾਂ ਲੋਕਾਂ ਨੂੰ ਜਿਹੜੇ ਲੰਬੇ ਸਮੇਂ ਤੋਂ ਇਨਸਾਫ ਦੀ ਉਡੀਕ ਕਰ ਰਹੇ ਆ, ਉਹਨਾਂ ਲਈ ਰਾਹਤ ਦੀ ਖਬਰ ਹੈ। ਦੇਖੋ, ਲੋਕਾਂ ਦਾ ਆਰਥਿਕ ਨੁਕਸਾਨ ਵੀ ਬਹੁਤ ਜ਼ਿਆਦਾ ਹੁੰਦਾ ਹੈ, ਹਰਾਸਮੈਂਟ ਹੈ ਜਿਹੜੀ ਕਚਹਿਰੀਆਂ ਦੇ ਵਿੱਚ, ਕੋਰਟਾਂ ਦੇ ਵਿੱਚ ਉਹਨਾਂ ਦੀ ਵੱਖਰੀ ਹੁੰਦੀ ਹੈ। ਪਰ ਕੀ ਤੁਹਾਨੂੰ ਲੱਗਦਾ ਵੀ ਜਿਵੇਂ ਬਿਆਨ ਜਿਵੇਂ ਦਾ ਆਇਆ ਹੈ ਕੋਰਟ ਦਾ, ਆਦੇਸ਼ ਹੀ ਕਹਿ ਲਈਏ, ਇਹਨੂੰ ਇੰਪਲੀਮੈਂਟ ਕੀਤਾ ਜਾਵੇਗਾ?
ਰੌਲਾ ਤਾਂ ਇੱਥੇ ਆ ਕੇ ਪੈਂਦਾ ਨਾ ਜੀ, ਮਤਲਬ ਬਿਆਨ ਕਾਨੂੰਨ, ਹੁਣ ਕਾਨੂੰਨ ਕਿੰਨੇ ਸਖਤ ਤੋਂ ਸਖਤ ਕਾਨੂੰਨ ਹੁੰਦੇ ਆ ਜੀ, ਕ੍ਰਾਈਮ ਫੇਰ ਵੀ ਨਹੀਂ ਹਟਦਾ ਕਿਉਂਕਿ ਉਹ ਇੰਪਲੀਮੈਂਟ ਨਹੀਂ ਹੁੰਦੇ ਉਸ ਤਰੀਕੇ ਨਾਲ, ਉਹ ਨਾ ਜਿਹੜਾ ਉਹ ਅਮਲ ਦੇ ਵਿੱਚ ਜਾਂਦੇ ਹੈਗੇ। ਸੋ ਬਿਆਨ ਹੋ ਜਾਂਦੇ ਨੇ, ਉੱਪਰੋਂ ਆਦੇਸ਼ ਆ ਜਾਂਦੇ ਨੇ, ਉਹ ਆਦੇਸ਼ ਆ ਜਿਹੜੇ ਆਦੇਸ਼ ਬਣ ਕੇ ਰਹਿ ਜਾਂਦੇ ਨੇ, ਉਹਨਾਂ ਨੂੰ ਲਾਗੂ ਨਹੀਂ ਕੀਤਾ ਜਾਂਦਾ। ਸੋ ਇਹਨੂੰ ਲਾਗੂ ਕਰਨ ਵੱਲ ਵਿਸ਼ੇਸ਼ ਧਿਆਨ ਦੇਣ ਦੀ ਲੋੜ ਆ ਜੀ। ਸੋ ਇਸ ਪਾਸੇ ਵੀ ਮਾਨਯੋਗ ਹਾਈ ਕੋਰਟ ਬੇਨਤੀ ਕਰਦੇ ਆ ਕਿ ਜਿਹੜੇ ਆਦੇਸ਼ ਕੀਤੇ ਨੇ ਉਹਨਾਂ ਨੂੰ ਲਾਗੂ ਕਰਾਉਣ ਦੇ ਲਈ ਵੀ ਜਿਹੜਾ ਸਖਤੀ ਵਰਤੀ ਜਾਵੇ। ਬਹੁਤੀ ਲੰਬਾ ਕੰਮ ਨਹੀਂ ਹੁੰਦਾ, ਥੋੜੀ ਗੱਲ ਹੀ ਹੁੰਦੀ ਆ। ਜੇ ਦੋ ਚਾਰ ਕੇਸਾਂ ਦੇ ਵਿੱਚ ਕੋਈ ਇਸ ਤਰ੍ਹਾਂ ਟੰਗਿਆ ਜਾਂਦਾ ਤਾਂ ਉਦੋਂ ਬਾਅਦ ਫਿਰ ਡਰ ਬਣ ਜਾਂਦਾ, ਫਿਰ ਉਹ ਨਹੀਂ ਕਰਦੇ ਲੋਕ ਹੈਗੇ। ਸੋ ਕਾਨੂੰਨ ਤਾਂ ਡੰਡੇ ਨਾਲ ਹੀ ਚੱਲਦਾ ਵੀ, ਜੇ ਡੰਡਾ ਨਹੀਂ ਹੈਗਾ ਫਿਰ ਕਾਨੂੰਨ ਨਹੀਂ ਹੈਗਾ। ਕਾਨੂੰਨ ਤਾਂ ਡੰਡੇ ਨਾਲ ਹੀ ਲਾਗੂ ਹੁੰਦਾ ਹੈਗਾ, ਜਿੰਨਾ ਚਿਰ ਮਤਲਬ ਹੀ ਨਹੀਂ ਹੁੰਦੀ ਹੈਗੀ ਓਨਾ ਚਿਰ ਕਾਨੂੰਨ ਨਹੀਂ ਉਹ ਅਮਲ ਦੇ ਵਿੱਚ ਆਉਂਦਾ ਹੈਗਾ। ਇਹਨੂੰ ਅਮਲ ਦੇ ਵਿੱਚ ਲਿਆਉਣ ਲਈ ਸਖਤੀ ਬਹੁਤ ਜ਼ਰੂਰੀ ਹੈ।
ਜੀ, ਬਿਲਕੁਲ ਸਹੀ ਕਿਹਾ ਸਰ ਤੁਸੀਂ ਕਿ ਅਕਸਰ ਹੀ ਸਿਆਣੇ ਕਹਿੰਦੇ ਨੇ ਕਿ ਡੰਡਾ ਪੀਰ ਹੈ ਵਿਗੜਿਆਂ ਤਿਗੜਿਆਂ ਦਾ, ਤੇ ਜੇਕਰ ਇਹਨੂੰ ਇੰਪਲੀਮੈਂਟ ਕਰ ਦਿੱਤਾ ਜਾਂਦਾ ਹੈ ਤਾਂ ਇੱਕ ਬਹੁਤ ਹੀ ਸਹੀ ਫੈਸਲਾ, ਬਹੁਤ ਸਾਰੇ ਲੋਕਾਂ ਨੂੰ ਰਾਹਤ ਮਿਲੇਗੀ। ਸਰ, ਤੁਸੀਂ ਸਾਡੇ ਨਾਲ ਜੁੜੇ, ਅਹਿਮ ਖਬਰਾਂ ਤੇ ਅਸੀਂ ਚਰਚਾ ਕੀਤੀ ਹੈ, ਉਸ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਫਿਰ ਨਵੀਆਂ ਖਬਰਾਂ ਤੇ ਚਰਚਾ ਕਰਨ ਲਈ ਹਾਜ਼ਰ ਹੋਵਾਂਗੇ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।